ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਭਖਦੇ ਮਸਲਿਆਂ ਦੇ ਉੱਤੇ, ਖਾਸ ਕਰਕੇ ਜਿਹੜੇ ਵਿਧਾਇਕ ਆਪਣੀਆਂ ਪਾਰਟੀਆਂ ਛੱਡ ਚੁੱਕੇ ਨੇ, ਅਸਤੀਫੇ ਦੇ ਰਹੇ ਨੇ, MLA ਚੁਣੇ ਹੋਏ, ਤਾਂ ਉਹਨਾਂ ਦੇ ਅਸਤੀਫੇ ਮਨਜ਼ੂਰ ਕਿਉਂ ਨਹੀਂ ਕਰ ਰਹੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ? ਇਸ ਦੀ ਵਜ੍ਹਾ ਕੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਦੂਜੇ ਨੰਬਰ ਦੇ ਉੱਤੇ ਜਲੰਧਰ ਲੋਕ ਸਭਾ ਹਲਕਾ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਦੇ ਕਰਕੇ ਚਰਚਾ 'ਚ ਆਇਆ ਤੇ ਹੁਣ ਕਾਂਗਰਸ ਨੇ ਹਾਲੇ ਉਮੀਦਵਾਰ ਨਹੀਂ ਐਲਾਨੇ ਤੇ ਪਹਿਲਾਂ ਪੰਗੇ ਪੈ ਗਏ, ਪਹਿਲਾਂ ਖਿਲਾਰੇ ਪੈ ਗਏ। ਖਿਲਾਰੇ ਕਿਸ ਕਿਸ ਵਿਚਾਲੇ ਪਏ ਨੇ? ਇੱਕ ਪਾਸੇ ਚੌਧਰੀ ਪਰਿਵਾਰ ਹੈ, ਦੂਜੇ ਪਾਸੇ ਚਰਨਜੀਤ ਸਿੰਘ ਚੰਨੀ। ਕੇਕ ਕਾਹਦਾ ਕੱਟਿਆ ਕਿ ਸਾਡਾ ਚੰਨੀ ਜਲੰਧਰ, ਉਸ ਤੋਂ ਬਾਅਦ ਰੌਲਾ ਪੈ ਗਿਆ। ਇਸ ਦੇ ਉੱਤੇ ਗੱਲ ਕਰਾਂਗੇ ਕਿ ਰੌਲੇ ਦੀ ਵਜ੍ਹਾ ਕੀ ਹੈ ਤੇ ਉੱਥੇ ਸੀਟ ਕਿਸ ਨੂੰ ਮਿਲ ਰਹੀ ਹੈ, ਮਜ਼ਬੂਤ ਦਾਅਵੇਦਾਰ ਕੌਣ ਹੈ। ਤੀਜੇ ਨੰਬਰ ਦੇ ਉੱਤੇ ਵੀ ਮਸਲਾ ਰਵਨੀਤ ਸਿੰਘ ਬਿੱਟੂ ਨਾਲ ਜੁੜਿਆ, ਉਹਨਾਂ ਨੇ ਵੀ ਆਪਣਾ ਦਲ ਬਦਲਿਆ ਔਰ ਕਾਂਗਰਸ ਦੇ ਪਹਿਲਾਂ ਕੀਤੇ ਕੰਮਾਂ ਦੇ ਉੱਤੇ ਹੁਣ ਰਵਨੀਤ ਸਿੰਘ ਬਿੱਟੂ ਦੀ ਅੱਖ ਬਦਲ ਗਈ ਹੈ, ਨਜ਼ਰ ਬਦਲ ਗਈ ਹੈ, ਹੋਰ ਪਾਸਿਓਂ ਸੋਚਣ ਲੱਗੇ ਨੇ, ਵਜ੍ਹਾ ਕੀ ਹੈ? ਤੇ ਨਾਲੇ ਉਹਨਾਂ ਨੇ ਜਿਹੜੀ ਸਿਕਿਉਰਿਟੀ ਬਰੀਚ ਹੋਈ ਸੀ ਉਸ ਦੇ ਉੱਤੇ ਵੀ ਚੰਨੀ ਨੂੰ ਕਿਹਾ ਕਿ ਉਹ ਚੰਨੀ ਦੀ ਸ਼ਰਾਰਤ ਸੀ। ਇਹ ਸਾਰੇ ਮਸਲੇ ਦੇ ਮਾਇਨੇ ਕੀ ਨੇ? ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਤਾਂ ਦੋ ਅਸਤੀਫਿਆਂ ਦੀ ਗੱਲ ਕਰੀਏ, ਇੱਕ ਕਾਂਗਰਸ ਦੇ ਵਿਧਾਇਕ ਦਾ ਅਸਤੀਫਾ ਤੇ ਇੱਕ aam aadmi party ਦੇ ਹੀ ਵਿਧਾਇਕ ਦਾ ਅਸਤੀਫਾ, ਜਿਹੜੇ ਕਿ ਸੱਤਾ ਧਿਰ ਨਾਲ ਸੀ। ਅਸਤੀਫੇ ਪਹੁੰਚ ਜਾਂਦੇ ਨੇ ਉੱਥੇ ਪਰ ਮਨਜ਼ੂਰ ਨਹੀਂ ਹੁੰਦੇ, ਸਪੀਕਰ ਕਹਿੰਦੇ ਕਿ ਨਹੀਂ ਮਨਜ਼ੂਰ ਨਹੀਂ ਕਰਨੇ। ਉਹ ਵਜ੍ਹਾ ਕੀ ਹੈ, ਰੁਕਦੇ ਕਿਉਂ ਆ ਉੱਥੇ?
ਦੇਖੋ, ਸਭ ਤੋਂ ਵੱਡੀ ਗੱਲ ਇੱਕ ਤੇ ਸੰਦੀਪ ਕਹਿ ਸਕਦੇ ਕਿ ਹਾਈ ਕੋਰਟ ਦਾ ਜਸਟਿਸ ਤੇ ਕਿਸੇ ਵੀ ਵਿਧਾਨ ਸਭਾ ਦਾ ਸਪੀਕਰ, ਇਹਨਾਂ ਕੋਲ ਬਹੁਤ ਸਾਰੀਆਂ ਪਾਵਰਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ। ਔਰ ਜਿਹੜੇ ਵਿਧਾਨ ਸਭਾ ਦੀ ਗੱਲ ਹੈ ਕਿ ਦੋ ਜਾਣਿਆਂ ਨੇ ਅਸਤੀਫਾ ਦਿੱਤਾ ਗਾ, ਇੱਕ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਕਿਉਂਕਿ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈਗੀ, ਦੂਜੇ ਨੇ ਸ਼ੀਤਲ ਅੰਗੁਰਾਲ। ਹੁਣ ਸਵਾਲ ਹੈ ਕਿ ਸਰਕਾਰ, ਕਿਉਂਕਿ ਸਰਕਾਰ ਸਪੀਕਰ ਵੀ ਸਰਕਾਰ ਦਾ ਹੁੰਦਾ, ਚਾਹੇ ਕਹਿਣ ਨੂੰ ਕਹਿ ਸਕਦੇ ਕਿ ਉਸ ਵਿਧਾਨ ਸਭਾ ਦਾ ਮਾਲਕ ਹੁੰਦਾ, ਲੇਕਿਨ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਸਪੀਕਰ ਵੀ ਨਹੀਂ ਚੱਲਦੇ ਹੈਗੇ, ਜਿਹਦੀ ਸਰਕਾਰ ਉਹਦਾ ਸਪੀਕਰ ਆ। ਲੇਕਿਨ ਸਵਾਲ ਇਸ ਮਸਲੇ ਦੇ ਵਿੱਚ ਸਭ ਤੋਂ ਵੱਡਾ ਆ ਗਿਆ ਕਿ ਉਹ ਸਰਕਾਰ ਹੁਣ ਪੰਜਾਬ ਦੇ ਵਿੱਚ aam aadmi party ਸਰਕਾਰ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਹੈਗੀ। ਜੇ ਦੋ ਜਾਣਿਆਂ ਦੇ ਅਸਤੀਫੇ ਪ੍ਰਵਾਨ ਕਰ ਲਏ ਤੇ ਫਿਰ ਵੱਡੀ ਗੱਲ ਹੋ ਸਕਦੀ ਹੈ ਕਿ ਸਰਕਾਰ ਜਿਹੜੀ ਐਨਰਜੀ ਆ, ਜਿੱਥੇ ਲੋਕ ਸਭਾ ਚੋਣਾਂ ਹੋ ਰਹੀਆਂ ਉੱਥੇ ਦੋ ਵਿਧਾਨ ਸਭਾ ਚੋਣਾਂ ਵੀ ਹੋ ਜਾਣਗੀਆਂ, ਸਰਕਾਰ ਦੀ ਜਿਹੜੀ ਐਨਰਜੀ ਆ ਬਹੁਤ ਵੇਸਟ ਹੋਏਗੀ। ਸਰਕਾਰ ਦਾ ਇਹ ਹੋਊਗਾ ਕਿ ਆਪਾਂ ਇਹ ਵਾਲੀਆਂ ਲੋਕ ਸਭਾ ਕਰਵਾਓ, ਲੋਕ ਸਭਾ ਚੋਣਾਂ ਤੋਂ ਬਾਅਦ ਮੰਨ ਕੇ ਚੱਲੋ ਕਿ ਅਗਰ ਡਾਕਟਰ ਰਾਜ ਕੁਮਾਰ ਚੱਬੇਵਾਲ ਜਿੱਤ ਜਾਂਦੇ ਨੇ ਤੇ ਉਹ ਸੀਟ ਵੈਸੇ ਖਾਲੀ ਹੋ ਜਾਣੀ ਆ, ਉਹ ਛੱਡਣੀ ਪੈਣੀ ਆ, ਤੇ ਫਿਰ ਸਰਕਾਰ ਕੋਲ ਇੱਕ ਸੀਟ ਤੇ ਜਿਹੜੀ ਐਨਰਜੀ ਵੀ ਕਰਨੀ ਆ ਪੂਰੀ, ਉੱਥੇ ਸਰਕਾਰ ਨੂੰ ਬਹੁਤ ਫਾਇਦਾ ਹੋਊਗਾ। ਹੋ ਸਕਦਾ ਕਿ ਇਹਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਾਅਦ ਚ ਰਿਜ਼ਲਟ ਚੰਗੇ ਆ ਗਏ, ਅਗਰ ਸਰਕਾਰ ਦੇ ਹੱਕ 'ਚ ਰਿਜ਼ਲਟ ਆ ਗਏ ਤੇ ਹੋ ਸਕਦਾ ਕਿ ਫਿਰ ਸ਼ੀਤਲ ਅੰਗੁਰਾਲ ਦਾ ਵੀ ਅਸਤੀਫਾ ਮਨਜ਼ੂਰ ਕਰ ਲਏ। ਫਿਰ ਸਰਕਾਰ ਪੂਰੀ ਸਰਕਾਰ ਦੀ ਸ਼ਕਤੀ ਵੰਡੀ ਨਹੀਂ ਜਾਊਗੀ, ਸਰਕਾਰ ਦੀ ਐਨਰਜੀ ਦੋ ਸੀਟਾਂ ਤੇ ਫੋਕਸ ਰਹੇਗੀ। ਹੁਣ ਸਰਕਾਰ ਦੀ ਇਹ ਹੈ ਕਿ ਸਰਕਾਰ ਨੇ ਵੱਡੇ ਬੋਲ ਕਰ ਦਿੱਤੇ ਹੈਗੇ ਨੇ ਕਿ ਅਸੀਂ ਤੇਰਾਂ ਦੇ ਤੇਰਾਂ ਜਿੱਤਣੀ ਹੈਗੇ, ਤੇ ਇਸ ਕਰਕੇ ਉਹ ਸੀਟਾਂ ਤੇ ਸਰਕਾਰ ਰਿਸਕ ਨਹੀਂ ਲੈਣਾ ਚਾਹੁੰਦੀ। ਜਿੱਥੋਂ ਤੱਕ ਹੈ ਵਿਧਾਨ ਸਭਾ ਦੇ ਸਪੀਕਰ ਕਿਉਂ ਨਹੀਂ ਮਨਜ਼ੂਰ ਕਰਦੇ, ਦੇਖੋ ਇੱਕ ਤੇ ਇਹਨਾਂ ਦੋਨਾਂ ਨੇ ਮੇਲ ਕੀਤੀ ਹੈਗੀ ਆ। ਹੁਣ ਰੂਲ ਕੀ ਕਹਿੰਦੇ ਨੇ ਵਿਧਾਨ ਸਭਾ ਦੇ ਰੂਲ ਜਾਂ ਕਿਸੇ ਵੀ ਅਸੈਂਬਲੀ ਦੇ ਰੂਲ ਕੀ ਕਹਿੰਦੇ ਨੇ? ਉਹ ਕਹਿੰਦੇ ਹੈਗੇ ਨੇ ਕਿ ਬੁਲਾ ਕੇ ਪੁੱਛਿਆ ਜਾਵੇ ਕਿ ਮੇਲ ਤੁਹਾਡੇ ਤੋਂ ਲਿਖੀ ਗਈ ਹੈ, ਇਹ ਤੁਸੀਂ ਲਿਖੀ ਗਈ ਹੈ, ਤਾਂ ਤੁਸੀਂ ਕਿਸੇ ਦਬਾਅ ਹੇਠ ਤੇ ਨਹੀਂ ਲਿਖੀ ਗਈ, ਇਹ ਕਿਹੜੀ ਮੇਲ ਤੋਂ, ਉਹ ਕੀ ਵਾਕਿਆ ਤੁਹਾਡੀ ਹੈ, ਕੀ ਤੁਸੀਂ ਇਸ ਮੇਲ ਤੋਂ ਜਿਹੜਾ ਸਾਨੂੰ ਅੱਜ ਮੇਲ ਕੀਤੀ ਹੈਗੀ ਆ ਕੀ ਸਾਡੇ ਰਿਕਾਰਡ ਦੇ ਵਿੱਚ ਹੈ? ਇੱਕ ਤੇ ਉਹ ਕਲੈਰੀਫਿਕੇਸ਼ਨ ਹੋ ਗਈ। ਸਪੀਕਰ ਪੁੱਛੂਗਾ, ਸਪੀਕਰ ਨੂੰ ਆ ਕੇ ਮਿਲਣਾ ਵੀ ਪੈਂਦਾ ਹੈਗਾ। ਹਾਲਾਂਕਿ ਜ਼ਰੂਰੀ ਨਹੀਂ ਆ ਕਿ ਅਗਰ ਆਪੋਜੀਸ਼ਨ ਪਾਰਟੀ ਦੇ MLA ਹੁੰਦੇ ਤੇ ਸਰਕਾਰ ਨੇ ਝੱਟ ਪ੍ਰਵਾਨ ਕਰ ਲੈਣੇ ਸੀ ਉਹਨੂੰ ਕਰਕੇ। ਹੁਣ ਇੱਕ ਲੋਕ ਸਭਾ ਚੋਣਾਂ ਆ ਗਈਆਂ, ਇੱਕ ਤਾਂ ਸਪੀਕਰ ਕਹੂਗਾ ਕਿ ਮੈਨੂੰ ਇਨ ਪਰਸਨ ਆ ਕੇ ਮਿਲੋ, ਨਿੱਜੀ ਤੌਰ ਤੇ ਮਿਲੋ, ਉਹ ਬੈਠਣ ਕਹਿਣਗੇ, ਉਹ ਦੱਸਣਗੇ ਹਾਂ ਕੀਤਾ ਹੈਗਾ। ਫਿਰ ਵਿਧਾਨ ਸਭਾ ਦੇ ਵਿੱਚ ਇਹ ਜ਼ਰੂਰ ਨਿਯਮ ਹੈ ਕਿ ਸਪੀਕਰ ਉਹਨਾਂ ਨੂੰ ਬੁਲਾ ਕੇ ਪੁੱਛੇ ਵੀ ਤੁਹਾਡੇ ਵੱਲੋਂ ਦਬਾਅ ਹੇਠ ਨਹੀਂ ਕਿਉਂ ਦਿੱਤਾ ਗਿਆ ਹੈਗਾ, ਲੰਮਾ ਚੌੜਾ ਦਿੱਤਾ ਗਿਆ ਜਾਂ ਦੋ ਲਾਈਨਾਂ ਦਾ ਦਿੱਤਾ ਗਿਆ। ਕਿਉਂਕਿ ਜਦੋਂ ਐਚ ਐਸ ਫੂਲਕਾ ਸਾਹਿਬ ਨੇ ਅਸਤੀਫਾ ਦਿੱਤਾ ਸੀ, ਉਹਨਾਂ ਨੇ ਇੰਨੀ ਲੰਮੀ ਚੌੜੀ ਇਤਿਹਾਸ ਲਿਖ ਦਿੱਤਾ ਹੈਗਾ ਸੀ, ਉਹ ਫਿਰ ਉਸ ਤੇ ਹੋਇਆ, ਉਹਨਾਂ ਨੂੰ ਬੁਲਾਉਣ ਗਿਆ, ਉਹਨਾਂ ਨੂੰ ਅੱਠ ਮਹੀਨੇ ਲੱਗ ਗਏ ਸੀ, ਉਹਨਾਂ ਦੇ ਅਸਤੀਫੇ ਨੂੰ ਅੱਠ ਮਹੀਨੇ ਲੱਗ ਗਏ ਸੀ। ਉਸ ਤੋਂ ਬਾਅਦ ਕੀ ਆ ਗਿਆ ਕਿ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਸਰਕਾਰ ਨੂੰ ਲੱਗਾ ਗਿਆ ਕਿ ਥੋੜਾ ਲਟਕਾਓ ਕੰਮ ਕਰ ਲਓ, ਉਸ ਹਲਕੇ 'ਚ ਟਾਈਮ ਮਿਲ ਗਿਆ ਕੰਮ ਕਰਨ ਦੇ, ਠੀਕ ਹੈ। ਪਰ ਉਹ ਵੱਖਰੀ ਗੱਲ ਕਿ ਉੱਥੋਂ ਫਿਰ ਮਨਪ੍ਰੀਤ ਸਿੰਘ ਇਆਲੀ ਜਿੱਤ ਗਏ। ਜਦੋਂ ਸੁਖਪਾਲ ਸਿੰਘ ਖਹਿਰਾ ਨੇ ਅਸਤੀਫਾ ਦਿੱਤਾ ਸੀ, ਉਹ aam aadmi party ਛੱਡ ਕੇ ਆਏ ਸੀ, ਲੇਕਿਨ ਉਹ ਕਾਂਗਰਸ ਪਾਰਟੀ ਦੇ ਨਾਲ ਆ ਗਏ ਸੀ। ਇਸ ਕਰਕੇ ਸਰਕਾਰ ਨੇ ਉਦੋਂ, ਪੰਜਾਬ ਸਰਕਾਰ ਨੇ ਉਹਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਐਨ ਮੌਕੇ ਜਾ ਕੇ ਕੀਤਾ ਗਿਆ। ਹੁਣ ਵੀ ਇਹੀ ਹੈ ਕਿ ਉਹਦੇ 'ਚ ਵਿਧਾਨ ਸਭਾ ਦੇ ਨਿਯਮ ਇਹ ਕਹਿੰਦੇ ਨੇ ਕਿ ਸਪੀਕਰ ਜ਼ਰੂਰ ਪੁੱਛੇ, ਲੇਕਿਨ ਕਿਤੇ ਇਹ ਨਹੀਂ ਲਿਖਿਆ ਹੈਗਾ ਕਿ ਤੁਸੀਂ ਇੱਕ ਦਿਨ 'ਚ ਪ੍ਰਵਾਨ ਕਰਨਾ ਜਾਂ ਇੱਕ ਮਹੀਨੇ 'ਚ ਜਾਂ ਇੱਕ ਸਾਲ 'ਚ ਜਾਂ ਫਿਰ ਕਰਨਾ ਨਹੀਂ, ਇਹ ਕਿਤੇ ਨਹੀਂ ਲਿਖਿਆ ਗਿਆ।
ਕਰਨਾ ਹੀ ਨਹੀਂ,
ਹੁਣ ਸਵਾਲ ਹੈ ਕਿ ਜਿਹੜਾ ਤੇ ਉਹ ਹੈਗੇ ਨੇ dr raj kumar chabbewal, ਉਹ ਤੇ ਹੁਣ aam aadmi party ਦੇ ਕੈਂਡੀਡੇਟ ਹੋ ਗਏ, ਉਹਦੇ ਬਾਰੇ ਬਾਰੇ ਤੇ ਸਰਕਾਰ ਨੂੰ ਕੋਈ ਫਿਕਰ ਨਹੀਂ ਆ, ਕਿਉਂਕਿ ਜੇ ਜਿੱਤ ਗਏ ਤੇ ਫਿਰ ਠੀਕ ਆ ਅਸਤੀਫਾ ਪ੍ਰਵਾਨ ਹੋਊਗਾ, ਤੇ ਜੇ ਹਾਰ ਗਏ ਫਿਰ ਸਰਕਾਰ ਕਹੂਗਾ ਕਿ ਬੰਦਾ ਤੇ ਸਾਡਾ, ਫਿਰ ਉਹਦੇ ਤਿੰਨ ਸਾਲ ਇਦਾਂ ਹੀ ਲੰਘਾ ਦੇਣਗੇ। ਹੁਣ ਰਹਿ ਗਿਆ ਗੱਲ ਸ਼ੀਤਲ ਅੰਗੁਰਾਲ ਦੀ। ਹੁਣ ਸ਼ੀਤਲ ਅੰਗੁਰਾਲ ਦਾ ਸਵਾਲ ਹੈ ਕਿ ਉਹ ਜਿਵੇਂ ਉਹਨਾਂ ਨੇ ਸਟੇਟਮੈਂਟਾਂ ਛਪੀਆਂ ਨੇ ਕਿ ਮੈਂ ਹਾਈ ਕੋਰਟ ਜਾਊਂਗਾ, ਮੈਂ ਕਾਨੂੰਨ ਦਾ ਸਹਾਰਾ, ਮੈਂ ਇਲੈਕਸ਼ਨ ਕਮਿਸ਼ਨ ਕੋਲ ਜਾਊਂਗਾ। ਇਲੈਕਸ਼ਨ ਕਮਿਸ਼ਨ ਤੇ ਇਹਦੇ ਵਿੱਚ ਕੁਝ ਕਰ ਨਹੀਂ ਸਕਦਾ, ਇਲੈਕਸ਼ਨ ਕਮਿਸ਼ਨ ਤੇ ਪਾਰਟੀ ਹੋ ਨਹੀਂ ਸਕਦੀ ਹੈਗੀ, ਉਹ ਤਾਂ ਸਿੱਧਾ ਹਾਈ ਕੋਰਟ ਜਾਣਗੇ। ਹਾਈ ਕੋਰਟ ਨੇ ਫਿਰ ਕਿਹਨੂੰ ਕਹਿਣਾਗਾ? ਵਿਧਾਨ ਸਭਾ ਦੇ ਸਪੀਕਰ ਨੂੰ। ਫਿਰ ਵਿਧਾਨ ਸਭਾ ਦੇ ਸਪੀਕਰ ਤੇ ਕਰਦਾ ਕਿ ਉਹ ਹਾਈ ਕੋਰਟ ਦਾ ਫੈਸਲਾ ਕਿੰਨੇ ਚਿਰ ਚ ਲਾਗੂ ਕਰਦੇ ਨੇ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ। ਮਹਾਰਾਸ਼ਟਰ ਦੇ ਵਿੱਚ ਜਦੋਂ ਪਾਰਟੀ ਸ਼ਰਦ ਪਵਾਰ ਦੀ ਟੁੱਟ ਕੇ ਤੇ ਉਹਨੇ ਏਕਨਾਥ ਸ਼ਿੰਦੇ ਨੇ ਬਣਾ ਲਈ, ਉਹ ਉਹਨਾਂ ਦੀ ਪਾਰਟੀ ਕਹਿੰਦੀ ਕਿ ਇਹਨਾਂ ਨੂੰ ਅਯੋਗ ਕਰਾਰ ਦਿਓ, ਐਂਟੀ ਡਿਫੈਕਸ਼ਨ ਲਾਅ ਵਾ। ਉਹਨਾਂ ਨੇ ਪੂਰੇ ਪੰਜ ਸਾਲ ਲੰਘਾ ਦਿੱਤੇ ਹੈਗੇ। ਸੁਪਰੀਮ ਕੋਰਟ ਤੇ ਉੱਥੋਂ ਦੇ ਵਿਧਾਨ ਸਭਾ ਦਾ ਸਪੀਕਰ ਐ ਲੜਦੇ ਰਹੇ ਆਪਸ ਦੇ ਵਿੱਚ, ਨਾ ਕਿਸੇ ਨੇ ਉਹ ਕਾਨੂੰਨ ਦੀ ਪਰਵਾਹ ਨਹੀਂ ਕੀਤੀ ਵਿਧਾਨ ਸਭਾ ਉੱਥੋਂ ਦੀ ਮਹਾਰਾਸ਼ਟਰ ਦੀ। ਲੇਕਿਨ ਜਦੋਂ ਉਹਨਾਂ ਨੂੰ ਲੱਗਾ ਕਿ ਟਾਈਮ ਤੇ ਵੇਲਾ, ਕਹਿੰਦੇ ਨੇ ਟਾਈਮ ਤੇ ਸਥਾਨ ਬੜੇ ਨਿਰਭਰ ਕਰਦੇ ਹੈਗੇ ਨੇ, ਜਦੋਂ ਮਹਾਰਾਸ਼ਟਰ ਦੀ ਬੀਜੇਪੀ ਸਰਕਾਰ ਨੂੰ ਲੱਗਾ ਕਿ ਹੁਣ ਟਾਈਮ ਸਮਾਂ ਵੀ ਸਾਡਾ ਵਾ, ਸਥਾਨ ਵੀ ਸਾਡਾ ਹੈਗਾ, ਫਿਰ ਸਭ ਕੁਝ ਹੋ ਗਿਆ। ਹੁਣ ਇਹ ਜਿਹੜੇ ਕਿ ਸਪੀਕਰ ਕੋਲ ਬਹੁਤ ਸਾਰੀਆਂ ਪਾਵਰਾਂ ਨੇ, ਮਤਲਬ ਇੰਨੀਆਂ ਜ਼ਿਆਦੀਆਂ ਪਾਵਰਾਂ ਨੇ, ਤੇ ਫਿਰ ਅਦਾਲਤਾਂ ਵੀ ਨਹੀਂ ਚਾਹੁੰਦੀਆਂ ਹੈਗੀਆਂ ਕਿ ਵਿਧਾਨ ਪਾਲਿਕਾ ਤੇ ਨਿਆਂਪਾਲਿਕਾ ਉਹਨਾਂ ਦਾ ਆਪਸੀ ਦੇ ਵਿੱਚ ਕੋਈ ਵਿਵਾਦ ਖੜਾ ਹੋਵੇ। ਪਰ ਸਵਾਲ ਹੈ ਕਿ ਚੇਅਰ ਤੇ ਬੈਠੇ ਹੁੰਦੇ ਨੇ ਸਪੀਕਰ, ਸਪੀਕਰ ਇੱਕ ਸੰਵਿਧਾਨਿਕ ਪੋਸਟ ਆ, ਤੇ ਜਿਹੜਾ ਉਸ ਕੁਰਸੀ ਤੇ ਬੈਠਾ ਦਾ ਹੁੰਦਾ ਉਹਨਾਂ ਨੂੰ ਉਹ ਇਨਸਾਫ ਕਰਨਾ ਚਾਹੀਦਾ ਹੈਗਾ। ਹੁਣ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਹੁਣ ਕੁਲਤਾਰ ਸਿੰਘ ਸੰਧਵਾਂ ਸਾਹਿਬ ਤੇ ਨਿਰਭਰ ਕਰਦਾ ਕਿ ਉਹ ਸੰਵਿਧਾਨ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਹੜੀ ਉਹਨਾਂ ਨੇ ਸਹੁੰ ਚੁੱਕੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ, ਜਿਸ ਕੁਰਸੀ ਤੇ ਬੈਠੇ ਨੇ ਉਸ ਕੁਰਸੀ ਨੂੰ ਧਿਆਨ ਵਿੱਚ ਰੱਖਦੇ ਹੋਏ ਸ਼ੀਤਲ ਅੰਗੁਰਾਲ ਵਾਲੇ ਮਸਲੇ 'ਚ ਫੈਸਲਾ ਕਰਦੇ ਨੇ ਕਿ ਜਾਂ ਇਸ਼ਾਰੇ ਦੀ ਇੰਤਜ਼ਾਰ ਕਰਨਗੇ। ਦੇਖੋ, ਕੁਰਸੀਆਂ ਮਹੱਤਵਪੂਰਨ ਨੇ ਔਰ ਕੁਰਸੀ ਤੇ ਬੈਠਾ ਹੋਇਆ ਉਹ ਸ਼ਖਸ ਜਾਂ ਉਹ ਹਸਤੀ ਜਦੋਂ ਚੰਗੇ ਫੈਸਲੇ ਲੈਂਦੇ ਨੇ, ਸੰਵਿਧਾਨ ਦੇ ਨੂੰ ਦਾਇਰੇ ਵਿੱਚ ਰੱਖ ਕੇ ਫੈਸਲੇ ਲੈਂਦੇ ਨੇ, ਉਸ ਕੁਰਸੀ ਦੀ ਵੀ ਇੱਜ਼ਤ ਵੱਧਦੀ ਹੈ ਤੇ ਉਸ ਕੁਰਸੀ ਤੇ ਬੈਠੇ ਹੋਏ ਹਸਤੀ ਦੀ ਵੀ ਇੱਜ਼ਤ ਵੱਧਦੀ ਹੈ। ਕਿਉਂ ਅੱਜ ਦੀ ਦੁਨੀਆ ਦੇ ਵਿੱਚ ਵੀ ਲੋਕੀ ਟੀ ਐਨ ਸੈਸ਼ਨ ਨੂੰ ਯਾਦ ਕਰਦੇ ਨੇ ਜਾਂ ਬਹੁਤ ਸਾਰੇ ਅਜਿਹੇ ਸਪੀਕਰਾਂ ਨੂੰ ਯਾਦ ਕੀਤਾ ਜਾਂਦਾ ਹੈਗਾ ਜਿਨ੍ਹਾਂ ਨੇ ਸੰਵਿਧਾਨ ਦੀ ਕਦਰ ਕੀਤੀ ਹੈ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਫੈਸਲੇ ਸੁਣਾਏ ਨੇ। ਟੀ ਐਨ ਸੈਸ਼ਨ ਤੋਂ ਬਾਅਦ ਕੋਈ ਇੱਦਾਂ ਦਾ ਹਿੰਦੁਸਤਾਨ ਨੂੰ ਕੋਈ ਇਲੈਕਸ਼ਨ ਕਮਿਸ਼ਨ ਨਹੀਂ ਨਹੀਂ ਮਿਲਿਆ ਹੈਗਾ, ਚੀਫ ਇਲੈਕਸ਼ਨ ਕਮਿਸ਼ਨਰ ਨਹੀਂ ਮਿਲਿਆ ਹੈਗੇ ਜਿਹਦੀ ਸਹੁੰ ਖਾਧੀ ਜਾ ਉਹ ਉਹ ਉਸ ਤੋਂ ਬਾਅਦ ਪਤਾ ਲੱਗਾ ਕਿ ਉਹ ਹੈ ਇਲੈਕਸ਼ਨ ਕਮਿਸ਼ਨ ਕੋਲ ਵੀ ਪਾਵਰਾਂ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਕਿ ਅਜਿਹੇ ਮਸਲਿਆਂ 'ਚ ਦੇਸ਼ ਦੀਆਂ ਅਦਾਲਤਾਂ, ਜਸਟਿਸ, ਕਿਉਂਕਿ ਹਾਈ ਕੋਰਟ ਦੇ ਜੱਜ ਜੱਜ ਨਹੀਂ ਹੁੰਦੇ, ਉਹਦੇ ਜਸਟਿਸ ਹੁੰਦੇ। ਜਸਟਿਸ ਦਾ ਮਤਲਬ ਕੀ ਹੁੰਦਾ? ਨਿਆਂ ਕਰਨਾ। ਸਪੀਕਰ ਦਾ ਵੀ ਇਹੀ ਮਤਲਬ ਕਿ ਤੁਸੀਂ ਨਿਆਂ ਕਰਨਾ। ਤੁਹਾਡੇ ਸਾਹਮਣੇ ਖੱਬੇ ਪਾਸੇ ਤੁਹਾਡੇ ਆਪੋਜੀਸ਼ਨ ਦੇ ਬੈਠੇ ਹੁੰਦੇ, ਸੱਜੇ ਪਾਸੇ ਤੁਹਾਡੀ ਸਰਕਾਰ ਦੇ ਜਿਹੜੇ ਤੁਸੀਂ ਉਸ ਪਾਰਟੀ ਤੋਂ ਸੰਬੰਧ ਰੱਖਦੇ। ਉਹ ਕੁਰਸੀ ਬੜੀ ਮਹੱਤਵਪੂਰਨ ਆ ਤੇ ਇਹਨੂੰ ਤਾਂ ਨਹੀਂ ਕਹਿ ਸਕਦੇ ਕਿ ਕੰਡਿਆਂ ਦੇ ਤਾਜ ਵਾਲੀ ਆ, ਲੇਕਿਨ ਉਹ ਕੁਰਸੀ ਤੋਂ ਹਰ ਇੱਕ ਨੂੰ ਉਮੀਦ ਹੁੰਦੀ ਆ। ਤੇ ਇਸ ਕਰਕੇ ਉਸ ਅਸੈਂਬਲੀ ਦੇ ਵਿੱਚ ਬਹੁਤ ਸਾਰੇ ਲੋਕ ਵੇਖਣ ਆਉਂਦੇ ਨੇ, ਉਹ ਵੀ ਜ਼ਿੰਮੇਵਾਰੀ ਸਪੀਕਰ ਦੀ ਹੁੰਦੀ ਆ। ਮੀਡੀਆ ਆਉਂਦਾ ਵਾ, ਮੀਡੀਆ ਦੀ ਜ਼ਿੰਮੇਵਾਰੀ ਵੀ ਸਪੀਕਰ ਦੀ ਹੁੰਦੀ ਆ, MLA ਦੀ ਵੀ, ਕਿਉਂਕਿ ਉਸ ਹਾਊਸ ਦਾ ਉਹ ਮਾਲਕ ਹੁੰਦਾ, ਉਹਦਾ ਰਾਖਾ ਹੁੰਦਾ, ਤੇ ਰਾਖੇ ਤੋਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਕਿ ਜੇ ਉੱਥੇ ਕਿਸੇ ਆਮ ਬੰਦੇ ਨਾਲ ਧੱਕਾ ਹੁੰਦਾ, ਕਿਸੇ ਮੀਡੀਆ ਦੇ ਨਾਲ ਧੱਕਾ ਹੁੰਦਾ, ਕਿਸੇ MLA ਨਾਲ ਧੱਕਾ ਹੁੰਦਾ, ਉਹ ਸਾਰੇ ਧੱਕਿਆਂ ਦਾ ਇਨਸਾਫ ਕੌਣ ਕਰੂਗਾ? ਉਹ ਸਪੀਕਰ ਸਾਹਿਬ ਕਰਨਗੇ। ਇਸ ਮਸਲੇ 'ਚ ਹੁਣ ਸ਼ੀਤਲ ਅੰਗੁਰਾਲ ਸਾਹਿਬ ਦਾ ਅਸਤੀਫਾ ਤੇ ਮੈਨੂੰ ਲੱਗਦਾ ਨਹੀਂ, ਕਿਉਂਕਿ ਵਿਧਾਨ ਸਭਾ ਦੇ ਜਿਹੜੇ ਨਿਯਮ ਨੇ, ਜਿਹੜੇ ਰੂਲ ਨੇ, ਰੈਗੂਲੇਸ਼ਨ ਨੇ, ਉਹਦੇ 'ਚ ਕਿਤੇ ਵੀ ਨਹੀਂ ਲਿਖਿਆ ਕਿ ਜੇ ਕਿਸੇ MLA ਨੇ ਅਸਤੀਫਾ ਦਿੱਤਾ ਤੇ ਉਹ ਪ੍ਰਵਾਨ ਕਰਨਗੇ। ਉਹ ਹੱਲੇ ਲਟਕਾਉਣਗੇ, ਲਮਕਾਉਣਗੇ, ਕਿਉਂਕਿ ਤੁਸੀਂ ਕਹਿ ਲਓ ਕਿ ਸੰਵਿਧਾਨ ਦੀ ਉਸ ਪੁਆਇੰਟ 'ਚ ਖਾਮੀ ਕਹਿ ਲਓ ਕੋਈ ਗ੍ਰੇ ਏਰੀਆ ਕਹਿ ਲਓ। ਉਹ ਤੇ ਹੁਣ ਆਉਣ ਵਾਲੇ ਸਮੇਂ ਤੇ ਜਦੋਂ ਇਹੋ ਜਿਹੀਆਂ ਅਮੈਂਡਮੈਂਟ ਹੋਣਗੀਆਂ, ਸੋਧਾਂ ਹੋਣਗੀਆਂ ਕਿ ਬੰਦਾ ਚਾਹੇ ਜਰੀ ਮੇਲ ਮੇਲ ਦੇ ਜ਼ਰੀਏ ਜਾਂ ਚਿੱਠੀ ਦੇ ਜ਼ਰੀਏ ਆਪਣਾ ਰੈਜੀਗਨੇਸ਼ਨ ਭੇਜਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਤੇ ਉਹ ਸਪੀਕਰ ਨੂੰ ਪ੍ਰਵਾਨ ਕਰਨਾ ਚਾਹੀਦਾ। ਲੇਕਿਨ ਅਜਿਹਾ ਕਿਤੇ ਉਹ ਵਿਧਾਨ ਸਭਾ ਦੇ ਨਿਯਮਾਂ ਤੇ ਸ਼ਰਤਾਂ ਜੇ ਸਾਫ਼ ਔਰ ਸਪਸ਼ਟ ਤੌਰ ਤੇ ਲਿਖਿਆ ਨਹੀਂ ਹੈਗਾ। ਹੁਣ ਉਹਨਾਂ ਨੇ ਹਲੇ ਕੋਈ ਵਿਧਾਨ ਸਭਾ ਦਾ ਜਾਂ ਉਹ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ। ਉਹ ਤਾਂ ਕਹਿ ਸਕਦੇ ਕਿ ਠੰਡੇ ਬਸਤੇ 'ਚ ਦੋਨਾਂ ਦੇ ਅਸਤੀਫੇ ਪੈ ਗਏ ਨੇ। ਹੁਣ ਕੀ ਸ਼ੀਤਲ ਅੰਗੁਰਾਲ ਸਾਹਿਬ vidhan sabha speaker ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਆ ਕੇ ਨਿੱਜੀ ਤੌਰ ਤੇ ਪੇਸ਼ੀ ਹੋਣਗੀ ਹੋਏਗੀ ਕਿ ਮੇਰਾ ਅਸਤੀਫਾ ਪ੍ਰਵਾਨ ਕਰੋ, ਫਿਰ ਉਸ ਤੋਂ ਬਾਅਦ ਐਕਸਰਸਾਈਜ਼ ਹੋਊਗੀ। ਫਿਰ ਵੀ ਤੁਸੀਂ ਸਪੀਕਰ ਸਾਹਿਬ ਨੂੰ, ਵਿਧਾਨ ਸਭਾ ਨੂੰ ਪੁੱਛ ਨਹੀਂ ਸਕਦੇ ਹੈਗੇ ਕਿ ਮੇਰਾ ਕਦੋਂ ਅਸਤੀਫਾ ਪ੍ਰਵਾਨ ਕਰੋਗੇ, ਮੇਰਾ ਜੀ ਹੁਣੇ ਅਸਤੀਫਾ ਪ੍ਰਵਾਨ ਕਰੋ ਜੀ, ਮੈਂ ਤੁਹਾਡੇ ਸਾਹਮਣੇ ਪੇਸ਼ ਹੋ ਗਿਆ। ਉਹ ਹੋ ਨਹੀਂ ਸਕਦਾ ਕਿਉਂਕਿ ਸਰਕਾਰ ਨਹੀਂ ਚਾਹਵੇਗੀ ਕਿ ਜਿਮਨੀ ਚੋਣ ਹੋਵੇ ਲੋਕ ਸਭਾ ਦੇ ਨਾਲ।
ਇਹ ਕੇਸ ਇਹ ਕੇਸ ਵੀ ਵੈਸੇ ਕਦੇ-ਕਦੇ ਦੇਖਣ ਨੂੰ ਮਿਲਦੇ ਆ ਕਿ ਪਹਿਲਾਂ ਤਾਂ ਲੋਕਾਂ ਦੀਆਂ ਵੋਟਰਾਂ ਦੀਆਂ ਮਿੰਨਤਾਂ ਕੱਢਣੀਆਂ ਕਿਸੇ ਨੇ ਕਿ ਮੈਂ ਉਮੀਦਵਾਰ ਹਾਂ ਜੀ, ਮੈਨੂੰ MLA ਬਣਾਓ, ਮੈਂ MLA ਬਣ ਕੇ ਤੁਹਾਡੀ ਸੇਵਾ ਕਰਨੀ ਹੈ। ਫਿਰ ਜਦੋਂ MLA ਬਣੇ ਆ ਤੇ ਹੁਣ ਕਾਹਲੇ ਆ ਕਿ MLA ਨਹੀਂ ਰਹਿਣਾ ਮੈਂ।
ਮੈਨੂੰ ਲੱਗਦਾ ਕਿ ਜਦੋਂ ਵੀ ਕਿਸੇ MLA ਦੀ ਜਿਹੜੀ ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਤੋਂ ਬਾਅਦ ਉਹ MLA ਬਣ ਜਾਂਦਾ ਹੈਗਾ, ਕਿਸੇ ਵੇਲੇ ਕਿਸੇ MLA ਦੀ ਜਾਂ ਐਮਪੀ ਦੀ ਬੇਵਕਤੀ ਮੌਤ ਹੋ ਜਾਂਦੀ ਆ ਜਾਂ ਕੋਈ MLA ਜਾਂ ਐਮਪੀ ਛੱਡ ਦਿੰਦਾ ਹੈਗਾ। ਮੈਨੂੰ ਇਹ ਲੱਗਦਾ ਕਿ ਜਿਵੇਂ ਯੂਰਪ ਦੇ ਵਿੱਚ ਆ, ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਆ, ਉੱਥੇ ਕਿ ਫਿਰ ਜਿਹੜਾ ਨੰਬਰ ਟੂ ਹੁੰਦਾ ਨਾ, ਉਹਨੂੰ ਮੌਕਾ ਦਿੱਤਾ ਜਾਂਦਾ ਹੈਗਾ, ਤੇ ਦੇਸ਼ ਦੇ ਵਿੱਚ ਵੀ ਜਿਹੜਾ ਨੰਬਰ ਟੂ ਆ ਉਹਨੂੰ ਮੌਕਾ ਦੇਣਾ ਚਾਹੀਦਾ ਹੈਗਾ। ਇਹ ਨਹੀਂ ਕਿ ਬਾਪੂ ਦਾ ਰਾਜ ਨਹੀਂ ਬਣਾਉਣਾ ਚਾਹੀਦਾ ਕਿ ਅੱਜ ਮੈਨੂੰ aam aadmi party ਨਹੀਂ ਚੰਗੀ ਲੱਗੀ ਤੇ bjp ਚੰਗੀ ਲੱਗੀ ਆ, ਜੇ ਅੱਜ ਮੈਨੂੰ bjp ਨਹੀਂ ਚੰਗੀ ਲੱਗੀ ਅਕਾਲੀ ਦਲ ਚੰਗਾ ਲੱਗਿਆ, ਜੇ ਅਕਾਲੀ ਦਲ ਨਹੀਂ ਚੰਗਾ ਲੱਗਾ ਤੇ ਮੈਨੂੰ ਕਾਂਗਰਸ ਚੰਗੀ ਲੱਗੀ। ਨਹੀਂ, ਜੇ ਸ਼ੀਤਲ ਅੰਗੁਰਾਲ ਨੇ ਸੀਟ ਛੱਡੀ ਆ, ਉੱਥੇ ਜਿਹੜਾ ਨੰਬਰ ਟੂ ਆ ਉਹਨੂੰ ਮੌਕਾ ਦੇਣਾ ਚਾਹੀਦਾ ਹੈਗਾ। ਜੇ ਡਾਕਟਰ ਰਾਜ ਕੁਮਾਰ ਚੱਬੇਵਾਲ ਜਿੱਤਿਆ, ਜਿਹੜਾ ਉੱਥੇ ਨੰਬਰ ਟੂ ਰਹਿ ਗਿਆ ਉਹਨੂੰ ਮੌਕਾ ਦਿਓ ਨਾ। ਇਹ ਮੈਨੂੰ ਲੱਗਦਾ ਹੈ ਦੇਸ਼ ਦੀ ਜਨਤਾ ਨੂੰ ਇਹੋ ਜਿਹੇ ਇਲੈਕਸ਼ਨ ਕਮਿਸ਼ਨ ਨੂੰ ਭੇਜਣੇ ਚਾਹੀਦੇ ਨੇ, ਅਦਾਲਤਾਂ ਨੂੰ ਭੇਜਣੇ ਚਾਹੀਦੇ ਨੇ, ਪਾਰਲੀਮੈਂਟ ਦੇ ਵਿੱਚ ਭੇਜਣੇ ਚਾਹੀਦੇ ਸੁਝਾਅ ਕਿ ਬਾਈ ਜਿਮਨੀ ਚੋਣ ਹੋ ਗਈ। ਮੰਨ ਲਓ ਜਿਵੇਂ ਹੁਣ ਸੰਤੋਖ ਸਿੰਘ ਚੌਧਰੀ ਸਾਹਿਬ ਦੀ ਬੇਵਕਤੀ ਮੌਤ ਹੋਈ, ਉਹ ਛੇ ਮਹੀਨੇ ਉਹ ਰਿਹਾ ਆਪਣਾ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਹੁਣ aam aadmi party ਛੱਡ ਕੇ ਐਮਪੀ ਦੀ ਕਲਗੀ ਲਗਾ ਕੇ aam aadmi party ਨੂੰ ਧੋਖਾ ਦੇ ਗਏ ਤੇ bjp ਸ਼ਾਮਲ ਹੋ ਗਏ। ਉਹ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਉਹ ਦੇਖਣਾ ਚਾਹੀਦਾ ਸੀ ਕਿ ਚੌਧਰੀ ਸੰਤੋਖ ਸਿੰਘ ਨੰਬਰ ਇੱਕ ਤੇ ਨੰਬਰ ਦੋ ਤੇ ਉੱਥੇ ਕਿਹੜਾ ਸੀ। ਜੇ ਕਾਂਗਰਸ ਦਾ ਸੀ ਉਹਨੂੰ ਐਮਪੀ ਬਣਨ ਦਾ ਮੌਕਾ ਦੇਣਾ ਚਾਹੀਦਾ ਹੈ, ਜੇ ਕੋਈ bjp ਵਾਲਾ ਉਹਨੂੰ ਬਣਨ ਦਾ ਮੌਕਾ ਦੇਣਾ। ਮੈਨੂੰ ਲੱਗਦਾ ਕਿ ਤਾਂ ਇਹ ਸੁਧਾਰ ਹੋ ਗਿਆ, ਨਹੀਂ ਤੇ ਦੇਸ਼ ਦੇ ਲੀਡਰਾਂ ਨੇ, MLA, ਮੰਤਰੀ ਜਾਂ ਐਮਪੀ ਨੇ ਉਹ ਪਖੰਡ ਜਿਹਾ ਫੜ ਲਿਆ ਹੈਗਾ। ਉਹ ਜਿਹੜਾ ਪਾਰਟੀ ਛੱਡਦਾ, ਅਮੈਂਡਮੈਂਟ ਚ ਕਰ ਦੇਣੀ ਚਾਹੀਦੀ ਹੈਗੀ ਕਿ ਉਹਨੂੰ ਛੇ ਸਾਲਾਂ ਵਾਸਤੇ ਅਯੋਗ ਕਰਾਰ ਦੇਣਾ ਚਾਹੀਦਾ। ਜਿਵੇਂ ਕਿਸੇ ਨੂੰ ਸਜ਼ਾ ਹੋ ਜਾਂਦੀ ਆ ਦਸ ਸਾਲ ਦੀ, ਉਹ ਦਸ ਸਾਲ ਕੇ ਜਾਂ ਛੇ ਸਾਲ ਇਲੈਕਸ਼ਨ, ਤਿੰਨ ਸਾਲ ਤੋਂ ਵੱਧ ਕਿਸੇ ਨੂੰ ਸਜ਼ਾ ਹੋ ਜੇ, ਉਹਨੂੰ ਡਿਫਾਲਟਰ ਡਿਕਲੇਅਰ ਕੀਤਾ ਜਾਂਦਾ ਹੈਗਾ ਕਿ ਉਹ ਦਸ ਸਾਲ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ। ਤੇ ਜਿਹੜਾ ਵੀ ਬੰਦਾ ਇਦਾਂ ਦੀ ਪਾਰਟੀ ਛੱਡਦਾ, ਜਿਸ ਪਾਰਟੀ ਨੇ ਤੁਹਾਨੂੰ MLA ਬਣਾਇਆ, ਜਿਸ ਪਾਰਟੀ ਨੇ ਤੁਹਾਨੂੰ ਐਮਪੀ ਬਣਾਇਆ, ਉਹਦੇ ਘੱਟੋ ਘੱਟ ਅਜਿਹੀ ਅਮੈਂਡਮੈਂਟ ਕਰ ਦੇਣੀ ਚਾਹੀਦੀ ਕਿ ਛੇ ਸਾਲ ਵਾਸਤੇ ਉਹ ਇਲੈਕਸ਼ਨ ਨਹੀਂ ਲੜ ਸਕਦਾ, ਚਾਹੇ ਉਹ ਐਮਪੀ ਦੀ, ਚਾਹੇ ਉਹ MLA ਦੀ, ਚਾਹੇ ਵਿਧਾਨ ਪ੍ਰੀਸ਼ਦ ਦੀ ਜਾਂ ਵਿਧਾਨ ਸਰਪੰਚ ਦੀ ਜਾਂ ਨਗਰ ਪਾਲਿਕਾ ਦੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਬਤੌਰ ਕੌਂਸਲਰ ਦੇ, ਕੋਈ ਵੀ ਜਿਹੜੀ ਇਲੈਕਸ਼ਨ ਆ ਉਹ ਨਹੀਂ ਲੜ ਸਕਦਾ ਗਾ। ਫਿਰ ਜਾ ਕੇ ਸੁਧਾਰੋ, ਨਹੀਂ ਤੇ ਦੇਸ਼ ਦੇ ਲੀਡਰਾਂ ਨੇ ਅੱਧਾ ਖਰਚਾ ਤੇ ਇਹਨਾਂ ਕੀਤਾ ਹੈਗਾ। ਅੱਜ ਬਾਪੂ ਦਾ ਦਿਲ ਕੀਤਾ ਹੈਗਾ, ਛੱਡਤੀ, ਅਗਲੇ ਦਿਨ ਹੋਰ ਬਾਪੂ ਬਣ ਗਿਆ, ਚਲੋ ਜੀ ਜਿਮਨੀ ਚੋਣ। ਇੱਕ ਜਿਮਨੀ ਚੋਣ ਤੇ ਕਿੰਨਾ ਖਰਚਾ ਹੁੰਦਾ, ਸਰਕਾਰ ਦਾ ਪੂਰਾ ਜ਼ੋਰ ਲੱਗ ਜਾਂਦਾ। ਸਰਕਾਰ ਫਿਰ ਡਰਾਉਂਦੀ ਧਮਕਾਉਂਦੀ ਸਰਪੰਚਾਂ ਨੂੰ, ਪੰਚਾਂ ਨੂੰ, ਅਫਸਰਾਂ ਨੂੰ, ਪੁਲਿਸ ਵਾਲਿਆਂ ਨੂੰ ਕਿ ਇਹਦੀ ਬਾਂਹ ਮਰੋੜ ਦਿਓ, ਇਹਦੀ ਧੌਣ ਮਰੋੜ ਦਿਓ। ਸਰਕਾਰ ਦੇ ਖਰਚੇ, ਉਹ ਪਾਰਟੀਆਂ ਦੇ ਖਰਚੇ, ਇਹਨਾਂ ਚੀਜ਼ਾਂ ਤੋਂ ਲੱਗਦਾ ਇਹ ਦੋ ਤਿੰਨ ਚੀਜ਼ਾਂ ਸਰਕਾਰ ਦੇਸ਼ ਨੂੰ ਚਾਹੀਦਾ ਕਿ ਅਮੈਂਡਮੈਂਟ ਕਰਨੀ ਚਾਹੀਦੀ ਹੈਗੀ। ਔਰ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਇਹ ਫੈਸਲੇ ਲੈਣੇ ਚਾਹੀਦੇ ਹੈਗੇ, ਕਿਉਂਕਿ ਹਰ ਕੋਈ ਸੁਪਰੀਮ ਕੋਰਟ ਨਹੀਂ ਜਾ ਸਕਦਾ ਔਰ ਸੁਪਰੀਮ ਕੋਰਟ ਹਰ ਫੈਸਲੇ ਤੇ ਹੁਕਮ ਨਹੀਂ ਸੁਣਾ ਸਕਦੀ ਹੈ। ਕੁਝ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਕਿ ਉਹ ਇਹੋ ਜਿਹੇ ਸੁਝਾਅ ਇਕੱਠੇ ਕਰਕੇ ਪਾਰਲੀਮੈਂਟ ਦੇ ਵਿੱਚ ਭੇਜਣ। ਜੇ ਪਾਰਲੀਮੈਂਟ ਨਹੀਂ ਲਾਗੂ ਕਰਦੀ, ਫਿਰ ਸੁਪਰੀਮ ਕੋਰਟ 'ਚ ਜਾਣਾ ਚਾਹੀਦਾ ਹੈਗਾ।
ਜੀ, ਅੱਜ ਕੱਲ੍ਹ ਜਲੰਧਰ ਦੀ ਸਿਆਸਤ ਬੜੀ ਸਰਗਰਮ ਹੈ, ਅਸੀਂ ਹੁਣੇ ਹੀ ਇਹਦੀ ਗੱਲ ਕਰਕੇ ਹਟੇ ਹਾਂ। ਤੇ ਇੱਕ ਮੁੱਦਾ ਹੋਰ ਹੈ, ਉਹ ਹਾਲੇ ਉਮੀਦਵਾਰ ਹੀ ਨਹੀਂ ਕੋਈ ਬਣਿਆ, ਪਹਿਲਾਂ ਹੀ ਰੌਲੇ ਪੈ ਗਏ, ਜਿਵੇਂ ਕਿ ਸ਼ੁਰੂ ਤੋਂ ਹੁੰਦਾ ਰਿਹਾ ਕਾਂਗਰਸ ਦੇ ਵਿੱਚ ਕਲੇਸ਼ ਸ਼ਬਦ ਬੜਾ ਜੁੜਿਆ ਕਾਂਗਰਸ ਨਾਲ। ਹੁਣ ਚਰਨਜੀਤ ਸਿੰਘ ਚੰਨੀ ਨੇ ਉਹ ਕੇਕ ਹੀ ਕੱਟਿਆ ਸਾਡਾ ਚੰਨੀ ਜਲੰਧਰ, ਤੇ ਉਧਰੋਂ ਚੌਧਰੀ ਪਰਿਵਾਰ ਦੇ ਨੁਮਾਇੰਦੇ ਬੋਲ ਪਏ, ਉਹਨਾਂ ਦੇ ਫਰਜ਼ੰਦ ਬੋਲ ਪਏ ਕਿ ਨਹੀਂ ਐਂ ਕਿਵੇਂ, ਬਾਹਰਲੇ ਤਾਂ ਪਹਿਲਾਂ ਹੀ ਉਹ ਦੋ ਜ਼ਮਾਨਤਾਂ ਜ਼ਬਤ ਕਰਾਈ ਫਿਰਦੇ ਆ ਵਿਧਾਨ ਸਭਾ 'ਚ, ਹੁਣ ਇੱਥੇ ਐਕਸਪੈਰੀਮੈਂਟ ਕਰਨਾ ਚਾਹੁੰਦੇ ਆ।
ਸਵਾਲ ਇਹ ਕਿ ਜਿਵੇਂ ਕਹਿੰਦੇ ਨੇ ਕਿ ਸਾਡਾ ਚੰਨੀ ਜਲੰਧਰ, ਜਿਹੜਾ ਸੁਖਵਿੰਦਰ ਸਿੰਘ ਕੋਟਲੀ ਨੇ ਕੇਕ ਕੱਟ ਕੇ ਅਜਿਹਾ ਕੇਕ ਕੱਟਿਆ ਕਿ ਜਲੰਧਰ ਦੀ ਕਾਂਗਰਸ ਦੇ ਵਿੱਚ ਕਲੇਸ਼ ਪੈ ਗਿਆ। ਹੁਣ ਸਵਾਲ ਹੈ ਕਿ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਹੀ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ ਨਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਚੰਨੀ ਸਾਹਿਬ ਦੀਆਂ ਜ਼ਮਾਨਤਾਂ ਭਦੌੜ ਵੀ ਤੇ ਚਮਕੌਰ ਸਾਹਿਬ ਵੀ ਹੋ ਗਿਆ, ਜਲੰਧਰ ਕਿਉਂ ਟਰਾਇਲ ਕਰਦੇ ਫਿਰਦੇ ਹੈਗੇ ਨੇ? ਤੇ ਜਲੰਧਰ ਕਿਹਦਾ ਹੈਗਾ? ਜਲੰਧਰ ਕਿਸੇ ਇੱਕ ਪਰਿਵਾਰ ਦਾ, ਕਿਸੇ ਰਾਈਟ ਮਿਲ ਗਿਆ, ਕਾਪੀਰਾਈਟ ਆ, ਉਹ ਉਹਨਾਂ ਦਾ ਕੀ ਕਹਿੰਦੇ ਪੇਂਟ ਕਰਵਾਇਆ ਹੋਇਆ ਵਾ। ਇਹ ਤੇ ਕਾਂਗਰਸ ਪਾਰਟੀ ਨੇ ਦੇਖਣਾ ਨਾ, ਇਹ ਜਿਹੜੇ ਵਿਕਰਮ ਸਿੰਘ ਚੌਧਰੀ ਸਾਹਿਬ ਉਹਨਾਂ ਤੇ ਨਹੀਂ ਡਿਸਾਈਡ ਕਰਨਾ। ਵਿਕਰਮ ਚੌਧਰੀ ਸਾਹਿਬ ਨੂੰ ਲੱਗਾ ਕਿ ਮੇਰੇ ਇੱਥੇ ਪਿਤਾ ਜੀ ਵੀ ਲੜੇ ਨੇ, ਮੇਰੇ ਤਾਇਆ ਜੀ ਵੀ ਲੜੇ ਨੇ, ਮੇਰੇ ਦਾਦਾ ਜੀ ਵੀ ਲੜੇ ਨੇ, ਤੇ ਕੀ ਜਲੰਧਰ ਮੰਨ ਕੇ ਚੱਲੇ ਪੰਜਾਬ ਦੀ ਜਨਤਾ ਕਿ ਉੱਥੇ ਮਾਸਟਰ ਗੁਰਬੰਤਾ ਸਿੰਘ ਪਰਿਵਾਰ ਤੋਂ ਇਲਾਵਾ ਕੋਈ ਦੂਜੇ ਬੰਦੇ ਦਾ ਰਾਈਟ ਨਹੀਂ ਹੈਗਾ ਜਲੰਧਰ ਚੋਣ ਲੜਨ ਦਾ? ਇਹ ਤਾਂ ਨਹੀਂ ਹੋ ਸਕਦਾ ਨਾ ਜੀ। ਕਾਂਗਰਸ ਦਾ ਨੁਕਸਾਨ ਹੀ ਇਸੇ ਕਰਕੇ ਹੋ ਗਿਆ ਕਿ ਇਹ ਪਿਤਾ ਪੁਰਖੀ ਪਾਰਟੀ ਬਣ ਗਈ ਹੈਗੀ ਆ। ਜਦੋਂ ਪਾਰਟੀ ਕੋਈ ਪਿਤਾ ਪੁਰਖੀ ਬਣ ਜਾਏ, ਉਸ ਪਾਰਟੀ ਦਾ ਵੀ ਹਸ਼ਰ ਇਹ ਹੁੰਦਾ ਤੇ ਉਸ ਪਰਿਵਾਰ ਦਾ ਹਸ਼ਰ ਵੀ ਇਹ ਹੁੰਦਾ ਹੈਗਾ। ਪਿਤਾ ਪੁਰਖੀ ਦਾ ਸਵਾਲ ਨਹੀਂ ਹੈਗਾ, ਕਿਉਂਕਿ ਚੌਧਰੀ ਸੰਤੋਖ ਸਿੰਘ ਹੋਣਾਂ ਦੀ ਇੱਕ ਆਪਣੀ ਵਿਰਾਸਤ, ਕੀ ਹੁਣ ਵਿਰਾਸਤ ਚੱਲਦੀ ਰਹੇਗੀ?
ਕਾਂਗਰਸ ਦੇ ਕਿਸੇ ਵੀ ਘਰ ਦਾ ਕੁੰਡਾ ਖੜਕਾਓ, ਉੱਥੋਂ ਤਿੰਨ ਚਾਰ ਤੁਹਾਨੂੰ ਮੰਤਰੀ, ਤਿੰਨ ਚਾਰ MLA, ਤਿੰਨ ਚਾਰ ਐਮਪੀ ਟੱਕਰ ਪੈਣੇ ਹੈਗੇ ਨੇ। ਜਦੋਂ ਦਾ ਦੇਸ਼ ਦਾ ਸੰਵਿਧਾਨ ਇਲੈਕਸ਼ਨ ਹੋਈ, ਪਹਿਲੀ ਇਲੈਕਸ਼ਨ ਕਦੋਂ ਹੋਈ? ਉੱਨੀ ਸੌ ਬਵੰਜਾ ਚ। ਉਸ ਤੋਂ ਪਹਿਲਾਂ ਵੀ ਇਲੈਕਸ਼ਨਾਂ ਹੁੰਦੀਆਂ ਅੰਗਰੇਜ਼ਾਂ ਵੇਲੇ, ਉਹ ਬੜੇ ਲੋਕਾਂ ਨੂੰ ਚੁਣਿਆ ਚੁਣਿਆ ਰਾਈਟ, ਹਾਰੀ ਸਾਰੀ ਵੋਟਰ ਨਹੀਂ ਸੀ, ਹਾਰੀ ਸਾਰੀ ਲੀਡਰ ਨਹੀਂ ਹੁੰਦਾ। ਉਦੋਂ ਜ਼ਗੀਰਦਾਰ ਜਰਨੈਲ ਲੋਕਾਂ ਨੂੰ ਮਿਲਦੀਆਂ ਸੀ, ਹਨਾ, ਸਰ ਬਹਾਦਰਾਂ ਨੂੰ ਮਿਲਦੇ ਸੀ, ਉਹ MLA ਐਮਪੀ ਬਣਦੇ ਜੇ ਨਾ। ਹੁਣ ਸਵਾਲ ਹੈ ਕਿ ਇਹ ਕਹਿੰਦੇ ਕਿ ਸਾਡਾ ਪਰਿਵਾਰ ਪਿਛਲੇ ਇੱਕ ਸੌ ਪੱਚੀ ਸਾਲ ਤੋਂ ਸਿਆਸਤ ਵਿੱਚ ਤੇ ਸਾਡਾ ਰਾਈਟ ਨਹੀਂ।
ਇਹਨਾਂ ਨੂੰ ਲੱਗਦਾ ਟੀਚਰਾਂ ਵੀ ਤਾਂ ਹੀ ਹੁੰਦੀਆਂ। bhagwant mann ਸਾਹਿਬ ਨੇ ਤੇ ਹੋਰਨਾਂ ਨੇ ਬੜੀਆਂ ਵਾਰੀ ਕਿਹਾ, ਕਹਿੰਦੇ ਯਾਤਰਾ ਤਾਂ ਕਰਨਗੇ ਭਾਰਤ ਜੋੜੋ, ਪਰ ਇਹਨਾਂ ਦੇ ਆਪਦੇ ਘਰ ਨਹੀਂ ਜੁੜਦੇ।
ਇਸੇ ਕਰਕੇ ਤੇ ਅੱਜ ਹਾਲਾਤ ਇਹ ਨਾ, ਇਸੇ ਕਰਕੇ ਹਾਲਾਤ ਹੈ ਕਿ ਤੁਸੀਂ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਠੱਗਾਂ ਦਾ ਟੋਲਾ, ਚੋਰਾਂ ਦਾ ਟੋਲਾ ਕਹਿੰਦਾ, ਤੁਹਾਨੂੰ ਉਹਨਾਂ ਦੇ ਨਾਲ ਵੀ ਹੱਥ ਮਿਲਾਉਣੇ ਪੈਣੇ, ਤੁਹਾਨੂੰ ਉਹਨਾਂ ਤੇ ਵੀ ਹੱਥ ਦੇ ਵਿੱਚ ਹਾ ਦਾ ਨਾਅਰਾ ਪਾਉਣਾ ਪਿਆ। ਹੁਣ ਵਿਕਰਮ ਚੌਧਰੀ ਸਾਹਿਬ ਕਹਿੰਦੇ ਕਿ ਸਾਡਾ ਰਾਈਟ, ਕਿਉਂਕਿ ਉਹਨਾਂ ਦੇ ਚੌਧਰੀ ਸੰਤੋਖ ਸਾਹਿਬ ਦੀ ਬੇਵਕਤੀ ਮੌਤ ਹੋਈ ਹੈ, ਸਾਰਿਆਂ ਨੂੰ ਦੁੱਖ ਹੈ, ਉਹ ਦੁੱਖ ਰਹਿੰਦਾ ਹੈਗਾ। ਫਿਰ ਬਾਈ ਇਲੈਕਸ਼ਨ ਹੁੰਦੀ ਆ, ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਮਿਲ ਜਾਂਦੀ ਹੈ ਕਿ ਨਾ, ਬੀਬੀ ਕਰਮਜੀਤ ਕੌਰ ਚੌਧਰੀ ਸਾਹਿਬ, ਹਨਾ, ਉਹ ਹਾਰ ਜਾਂਦੇ ਨੇ। ਹੁਣ ਸਵਾਲ ਹੈ ਕਿ ਜਦੋਂ ਜਲੰਧਰ ਲੋਕ ਸਭਾ ਦੀਆਂ ਜਿਮਨੀ ਚੋਣ ਹੋਈ ਆ, ਫਿਲੌਰ ਤੋਂ ਜਿੱਥੋਂ ਵਿਕਰਮ ਸਿੰਘ ਚੌਧਰੀ ਸਾਹਿਬ ਨੇ, ਉਹ ਹਾਰ ਗਏ। ਵੀ ਤੁਹਾਨੂੰ ਤਾਂ ਹਾਰਨਾ ਨਹੀਂ ਚਾਹੀਦਾ ਸੀ, ਤੁਸੀਂ ਸਤਾਰਾਂ 'ਚ ਵੀ ਹਾਰ ਗਏ। ਹੁਣ ਸਵਾਲ ਇਸ ਮਸਲੇ 'ਚ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ, ਪਰ ਉਹਨਾਂ ਨੂੰ ਲੱਗਦਾ ਕਿ ਜੇ ਇੱਥੋਂ ਚਰਨਜੀਤ ਚੰਨੀ ਆ ਗਏ, ਸਾਡੀ ਟਿਕਟ ਕੱਟੀ ਜਾਣੀ ਆ। ਇਹ ਹੋ ਸਕਦਾ ਕਿ ਚੌਧਰੀ ਸਾਹਿਬ ਕਹਿੰਦੇ ਹੋਣੇ ਕਿ ਮੈਨੂੰ ਜਲੰਧਰ ਦੇ ਦਿਓ ਲੋਕ ਸਭਾ, ਜੇ ਮੈਂ ਜਿੱਤ ਗਿਆ ਤੇ ਫਿਰ ਮੇਰੀ ਮਾਤਾ ਫਿਲੌਰ ਤੋਂ ਉਮੀਦਵਾਰ ਬਣ ਜਾਣੇ MLA. ਮਤਲਬ ਇਹ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ। ਹੁਣ ਅਗਰ ਉਸ ਸਮੇਂ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਅਗਰ ਸਟੈਂਡ ਲੈ ਕੇ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਵਾ ਦਿੰਦੇ, ਟਿਕਟ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਕਟਾਈ, ਉਹ ਪਤਾ ਨਹੀਂ ਕਿੰਨੇ ਕਟਾਈ ਕਿ ਨਹੀਂ ਕਟਵਾਈ, ਲੇਕਿਨ ਜ਼ਿਆਦੀ ਜਿਹੜੀ ਅਗਰ ਜ਼ਿੰਮੇਵਾਰੀ ਬਣਦੀ ਸੀ ਉਹ ਇਹਨਾਂ ਦੀ ਬਣਦੀ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ, ਪ੍ਰਤਾਪ ਸਿੰਘ ਬਾਜਵਾ ਦੀ। ਅਗਰ ਉਹ ਟਿਕਟ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਬਾਈ ਜਿਮਨੀ ਚੋਣ 'ਚ ਦਵਾ ਦਿੰਦੇ, ਹੰਡਰਡ ਪਰਸੈਂਟ ਸਰਕਾਰ ਨੇ ਉਹ ਇਲੈਕਸ਼ਨ ਹਾਰ ਜਾਣੀ ਸੀ। ਜਿਮਨੀ ਚੋਣ ਚਰਨਜੀਤ ਸਿੰਘ ਚੰਨੀ ਜਿੱਤਦੇ ਸੀ। ਸਰਵੇ ਜਿਹੜਾ ਆ ਰਿਹਾ ਸੀ ਸਾਰੀਆਂ ਪਾਰਟੀਆਂ ਦਾ, ਅਕਾਲੀ ਦਲ ਦਾ, bjp ਦਾ, ਕਾਂਗਰਸ ਪਾਰਟੀ ਦਾ, ਇੱਥੋਂ ਤੱਕ ਕਿ aam aadmi party ਦਾ ਵੀ, ਉਹ ਕਹਿ ਰਹੇ ਕਿ ਚਰਨਜੀਤ ਸਿੰਘ ਚੰਨੀ ਜਿੱਤਦੇ ਹੈਗੇ ਨੇ। ਪਰ ਉਹਨਾਂ ਨੇ ਕੀ ਕਿਉਂ ਨਹੀਂ ਲੜਾਈ? ਕਿਉਂਕਿ ਬਹੁਤੇ ਜਾਂਦੇ ਇੱਕ ਸੋਚਿਆ ਕਿ ਹਮਦਰਦੀ ਆ। ਹੁਣ ਪੋਲਿਟਿਕਸ ਦੇ ਵਿੱਚ ਵੀ ਇਹ ਹਮਦਰਦੀ ਜਦੋਂ ਹੋਣ ਲੱਗ ਪਈ ਨਾ ਕਿ ਕਿਸੇ ਐਮਪੀ ਦੀ ਡੈਥ ਹੋ ਗਈ, ਜੇ ਮੁੰਡਾ ਗੱਭਰੂ ਨਹੀਂ ਹੈਗਾ ਤੇ ਘਰ ਵਾਲੀ ਲੜਾ ਦਿਓ। ਇਹ ਦੇਸ਼ ਦੀ ਸਿਆਸਤ ਨੇ ਦੇਸ਼ ਦਾ ਲੋਕਤੰਤਰ ਢਾਂਚਾ ਬਰਬਾਦ ਕਰ ਦਿੱਤਾ ਹੈਗਾ। ਇਹ ਸਿਰਫ ਇਹ ਨਹੀਂ ਹੈ ਕਿ ਕਾਂਗਰਸ ਦੇ ਵਿੱਚ ਹੀ ਆ, ਅਕਾਲੀ ਦਲ ਦੇ ਵਿੱਚ ਵੀ ਆ, ਇਹਨਾਂ ਦੀ bjp 'ਚ ਵੀ ਹੁਣ ਹੋਣ ਲੱਗ ਪਿਆ ਕਿ ਸੁਸ਼ਮਾ ਸਵਰਾਜ ਦੀ ਬੇਟੀ ਨੂੰ ਵੀ ਹੁਣ ਟਿਕਟ ਦੇ ਦਿੱਤੀ ਹੈਗੀ ਹੈ। ਮਤਲਬ ਇਹ ਜਿਹੜੇ ਸਵਾਲ ਨਾ, ਇਹ ਲੋਕਤੰਤਰ ਕਿਉਂ ਦੇਸ਼ ਦਾ ਕਮਜ਼ੋਰ ਹੈ? ਕਿਉਂਕਿ ਲੋਕਤੰਤਰ ਸਿਰਫ ਸਿਆਸੀ ਲੀਡਰ, ਉਹਨਾਂ ਦੇ ਟੱਬਰ, ਉਹਨਾਂ ਦੇ ਪੋਤੇ, ਉਹਨਾਂ ਦੀਆਂ ਪੋਤੀਆਂ ਪੜਪੋਤੀਆਂ ਤੱਕ ਬੱਝ ਗਏ ਹੈਗੇ ਨੇ, ਇਸ ਕਰਕੇ ਨੁਕਸਾਨ। ਲੇਕਿਨ ਅਗਰ ਕਾਂਗਰਸ ਪਾਰਟੀ ਚਰਨਜੀਤ ਚੰਨੀ ਨੂੰ ਉੱਥੋਂ ਟਿਕਟ ਦਿੰਦੇ ਨੇ, ਲਾਜ਼ਮੀ ਤੌਰ ਤੇ ਜਿਹੜਾ ਦਬਾਬੇ ਵਿੱਚ ਵੱਸਦਾ ਐਸਸੀ ਭਾਈਚਾਰਾ ਨਾ, ਉਹਦੇ ਐਸਸੀ ਭਾਈਚਾਰੇ ਚੋਂ ਬਹੁਤ ਸਾਰਾ ਮੈਜੋਰਟੀ ਜਿਹੜਾ ਭਾਈਚਾਰਾ ਵਾ, ਉਹ ਚਰਨਜੀਤ ਚੰਨੀ ਨੂੰ ਪਸੰਦ ਕਰਦਾ ਗਾ। ਹੁਣ ਚਰਨਜੀਤ ਚੰਨੀ ਇੱਕ ਉਹ ਪੰਜਾਬ ਦੀ ਪਰਸਨੈਲਿਟੀ ਬਣ ਚੁੱਕੇ ਪੋਲੀਟੀਕਲ ਤੌਰ ਤੇ ਕਿ ਉਹਨੂੰ ਅਕ੍ਰੋਸ ਦਾ ਰਿਲੀਜਨ ਕਹਿ ਲਓ ਜਾਂ ਅਕ੍ਰੋਸ ਦਾ ਜਾਤ ਪਾਤ ਵਾਲੇ ਮਸਲੇ 'ਚ ਕਹਿ ਲਓ, ਕਿ ਚਾਹੇ ਉਹ ਕੋਈ ਐਸਸੀ ਭਾਈਚਾਰਾ, ਚਾਹੇ ਕੋਈ ਜਨਰਲ ਭਾਈਚਾਰੇ ਦੇ ਨਾਲ ਸੰਬੰਧ ਰੱਖਣਾ, ਚਰਨਜੀਤ ਉਹਨਾਂ ਲੋਕਾਂ 'ਚੋਂ ਪਸੰਦ ਬਣ ਚੁੱਕਾ, ਕਿਉਂਕਿ ਲੋਕੀ ਕਹਿੰਦੇ ਨੇ ਕਿ ਇਹ ਬੰਦਾ ਸਟੈਂਡ ਵਾਲਾ ਹੈਗਾ। ਹਾਲਾਂਕਿ ਕਈ ਉਹਦੇ ਸਟੈਂਡ ਨੂੰ, ਪ੍ਰਧਾਨ ਮੰਤਰੀ ਵਾਲੇ ਸਟੈਂਡ ਨੂੰ ਗਲਤ ਦੱਸਦੇ ਨੇ, ਪਰ ਉਹਨੂੰ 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 ਖਰਾ ਬੰਦਾ ਕਹਿਣ ਲੱਗ ਪਏ ਨੇ ਲੋਕ।
ਮੈਂ ਉਹੀ ਕਹਿਣ ਲੱਗਾ, ਉਹੀ ਹੈ ਨਾ, ਹੁਣ ਰਵਨੀਤ ਸਿੰਘ ਬਿੱਟੂ ਨੇ ਤੇ ਹੋਰ ਹੀ ਗੱਲ ਕਰਤੀ, ਕਹਿੰਦੇ ਚੰਨੀ ਸ਼ਰਾਰਤਾਂ ਬਹੁਤ ਕਰਦੇ ਆ, ਚੰਨੀ ਦੀ ਸ਼ਰਾਰਤ ਕਰਕੇ ਹੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ 'ਚ ਬਰੀਚ ਹੁੰਦੀ ਹੈ, ਨਹੀਂ ਤੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਪੰਜਾਬ ਨੂੰ ਵਾਰੇ ਨਿਆਰੇ ਕਰ ਦੇਣੇ ਸੀ, ਐਲਾਨ ਹੀ ਇੰਨੇ ਕਰਨ ਵਾਲੇ ਸੀ। ਸ਼ਾਇਦ ਉਹ ਰਵਨੀਤ ਸਿੰਘ ਬਿੱਟੂ ਨੂੰ ਦੱਸ ਕੇ ਤੁਰੇ ਸੀ ਦਿੱਲੀ ਤੋਂ ਕਿ ਮੈਂ ਜਾ ਰਿਹਾ ਪੰਜਾਬ ਐਲਾਨ ਕਰਨ।
ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਦੇ ਜਦੋਂ ਤੋਂ ਐਮਪੀ ਬਣੇ ਹੈਗੇ ਨੇ, ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਵੀ ਸੁਣ ਲਓ, ਸਟੇਟਮੈਂਟਾਂ ਉਹ ਸਟੈਂਡ ਨਹੀਂ ਰੱਖਦੇ ਆ, ਉਹ ਹਰ ਪਲ ਤੇ ਆਪਣੀ ਸਟੈਂਡ ਬਦਲਦੇ। ਜਿਹੜੀ ਆ ਪਿੱਛੇ ਜਿਹੀ ਵੀਡੀਓ ਵਾਇਰਲ ਹੋਈ, ਕਹਿੰਦੇ ਮੈਂ ਤੁਸੀਂ ਇਹਨਾਂ ਦੇ ਲਾਗੇ ਬੈਠਣ ਲੱਗ, ਕਹਿੰਦੇ ਮੈਂ ਤੇ ਇਹਨਾਂ ਦੇ ਜੁੱਤੀ ਨਾ ਮਾਰੇ। ਇਹ ਕੋਈ ਲੀਡਰ ਵੱਲੋਂ ਗੱਲ ਕਰਦੇ? ਤੁਸੀਂ ਯਾਰ ਤਿੰਨ ਦਫਾ ਲੀਡਰ ਹੋ, ਤੁਹਾਡੇ ਲਾਗੇ ਹਰਜੀਤ ਸਿੰਘ ਗਰੇਵਾਲ ਬੀਜੇਪੀ ਦੇ ਸੀਨੀਅਰ ਲੀਡਰ, ਤੁਸੀਂ ਉਹਦੇ ਸਾਹਮਣੇ ਅਜਿਹੀਆਂ ਗੱਲਾਂ ਕਰਦੇ। ਇਹੋ ਜਿਹੀਆਂ ਤਾਂ ਬੰਦ ਕਮਰੇ 'ਚ ਬੰਦੇ ਦਾਰੂ ਪੀ ਕੇ ਗੱਲਾਂ ਕਰਦੇ, ਮੈਂ ਢਾਹ ਲੈਣਾ, ਮੈਂ ਜੁੱਤੀ ਲਾ ਲਈ, ਮੈਂ ਸਿਰ 'ਚ ਮਾਰਨੀ, ਮੈਂ ਢਾਹ ਲੈਣਾ। ਯਾਰ ਇਹ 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 ਇੱਕ ਐਮਪੀ ਦੀ ਭਾਸ਼ਾ ਨਹੀਂ ਹੋਣੀ ਚਾਹੀਦੀ ਹੈਗੀ। ਪਰ ਹੁਣ ਉਸੇ ਬੀਜੇਪੀ ਕੋ ਪੱਲਾ ਪਾਈ ਬੰਦੇ ਉਸੇ ਹਰਜੀਤ ਸਿੰਘ ਗਰੇਵਾਲ ਦੇ ਲਾਗੇ ਬੈਠੇ। ਇਹ ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਬੋਲਣ ਲੱਗਿਆ ਪਤਾ ਨਹੀਂ ਲੱਗਦਾ ਕੀ ਅਜਿਹਾ ਕੁਝ ਬੋਲ ਦਿੰਦੇ ਹੈਗੇ ਨੇ।
ਉਹਨਾਂ ਨੂੰ ਇਹਨਾਂ ਦਿਨਾਂ ਵਿੱਚ ਇੱਕ ਗੱਲ ਹੋਰ ਸਮਝ ਆਈ ਜਿਹੜੀ ਬੜੀ ਬੜੇ ਸਾਲਾਂ 'ਚ ਸਮਝ ਨਹੀਂ ਆਈ, ਕਹਿੰਦੇ operation blue star ਦੋਸ਼ੀ ਸਭ ਤੋਂ ਵੱਡਾ ਕੌਣ? ਕਾਂਗਰਸ। ਪਰ ਜਦੋਂ ਬਤੌਰ ਐਮਪੀ ਕਾਂਗਰਸ ਦੇ ਸੀ ਉਦੋਂ ਇਹ ਗੱਲ ਕਦੇ ਨਹੀਂ ਸੁਣਨ ਨੂੰ ਮਿਲੀ ਉਹਨਾਂ ਦੇ ਮੂੰਹੋਂ।
ਮੈਂ ਪਹਿਲੀ ਗੱਲ ਜਿਹੜੀ ਮੇਰੀ ਹਜੇ ਰਹਿ ਗਈ ਹੈਗੀ ਉਹ ਹੈ ਕਿ ਚਰਨਜੀਤ ਚੰਨੀ ਨੂੰ ਕਿਵੇਂ ਤੁਸੀਂ ਦੋਸ਼ੀ ਕਹਿ ਸਕਦੇ ਕਿ ਉਹਨੇ ਸ਼ਰਾਰਤ ਕੀਤੀ ਹੈਗੀ? ਯਾਰ ਤੁਹਾਡਾ ਮੁੱਖ ਮੰਤਰੀ ਹੈਗਾ ਉਸ ਸਮੇਂ ਗਿਆਰਾਂ ਮਹੀਨਿਆਂ ਵਾਸਤੇ, ਕਿਹੜਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੇਰੇ ਸਟੇਟ ਦੇ ਵਿੱਚ ਆ ਕੇ ਪ੍ਰਾਈਮ ਮਿਨਿਸਟਰ ਦਾ ਨੁਕਸਾਨ ਹੋ ਜੇ? ਕੋਈ ਹੈ ਕੋਈ ਬੰਦਾ ਇਹੋ ਜਿਹੀ ਗੱਲ ਸੋਚ ਸਕਦਾ? ਮੈਨੂੰ ਲੱਗਦਾ ਚੰਨੀ ਸਾਹਿਬ ਦੇ ਨਾਲ ਕੀ ਵੱਟ ਦਾ ਰੌਲਾ ਵਾ ਰਵਨੀਤ ਸਿੰਘ ਬਿੱਟੂ ਦਾ, ਜਾਂ ਜ਼ਮੀਨ ਦਾ ਰੌਲਾ, ਜਾਂ ਪਾਣੀ ਦਾ ਰੌਲਾ? ਯਾਰ ਕਮਾਲ ਕਰਦੇ, ਤੁਹਾਡਾ ਉਸ ਸਮੇਂ ਦਾ ਮੁੱਖ ਮੰਤਰੀ ਉਹ ਜੋ ਉਹਨੂੰ ਲੱਗਾ ਹੈਗਾ ਉਹਨੇ ਸਟੇਟਮੈਂਟ ਦੇ ਦਿੱਤੀ ਹੈਗੀ। ਹੁਣ ਸਿਕਿਉਰਿਟੀ ਬਰੀਚ ਉਹ ਮੁੱਖ ਮੰਤਰੀ ਕਹਿੰਦਾ, ਉਹਦੇ ਜ਼ਿੰਮੇਵਾਰ ਪੁਲਿਸ ਅਫਸਰ ਹੀ ਮੁੱਖ, ਉਹਦੇ ਕਿਸੇ ਪੋਲੀਟੀਸ਼ੀਅਨ ਨੇ ਕਿਹਾ ਜਾਂ ਨਹੀਂ ਕਿਹਾ ਉਹ ਇੱਕ ਵੱਖਰਾ ਇਸ਼ੂ ਪਹਿਲੂ ਆ, ਪਰ ਮੌਕੇ ਤੇ ਹਾਜ਼ਰ ਕੌਣ ਆ? ਮੌਕੇ ਤੇ ਤੇ ਸਿਪਾਹੀ ਵੀ ਇੱਕ MLA ਨੂੰ ਜਾਂ ਮੰਤਰੀ ਨੂੰ ਨਹੀਂ ਲੰਘਣ ਦਿੰਦਾ ਹੈਗਾ। ਮੈਨੂੰ ਲੱਗਦਾ ਇਹ ਬਹੁਤ ਛੋਟੀ ਗੱਲ ਕੀਤੀ ਹੈਗੀ ਰਵਨੀਤ ਸਿੰਘ ਬਿੱਟੂ ਨੂੰ ਕਿ ਇੰਨਾ ਵੀ ਕੁਫਰ ਨਾ ਤੋਲੋ, ਇੰਨਾ ਵੀ ਝੂਠ ਨਾ ਬੋਲੋ ਕਿ ਕੱਲ੍ਹ ਨੂੰ ਤੁਹਾਨੂੰ ਚਰਨਜੀਤ ਚੰਨੀ ਦੇ ਨਾਲ ਨਜ਼ਰਾਂ ਮਿਲਾਉਣ ਲੱਗਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਆ। ਇੱਕ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਹੋਈ, ਉਹ ਨਹੀਂ ਹੋਣੀ ਚਾਹੀਦੀ। ਉਹਦੇ 'ਚ ਸਟੇਟ ਦਾ ਕੀ ਕਸੂਰ ਆ? ਅਫਸਰਾਂ ਦਾ ਕਸੂਰ ਹੋ ਸਕਦਾ ਹੈਗਾ। ਔਰ ਕਿਵੇਂ ਤੁਸੀਂ ਆਪਣੇ ਦੋਸ਼ੀ ਮੰਨਦੇ ਚੀਫ ਮਿਨਿਸਟਰ ਨੂੰ?
ਔਰ ਹੁਣ ਤੁਹਾਨੂੰ ਮੋਦੀ ਸਾਹਿਬ ਚੰਗੇ ਲੱਗ ਰਹੇ, ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਮੈਂ ਤਾਂ bjp ਵਾਲਿਆਂ ਦੇ ਜੁੱਤੀਆਂ ਵੀ ਨਹੀਂ ਮਾਰਦਾ। ਜੁਰਮ ਤੇ ਤੁਹਾਡਾ ਵੀ, ਆਫੈਂਸ ਤੇ ਤੁਹਾਡਾ ਵੀ, ਤੁਹਾਡੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈਗਾ। ਇੱਕ ਸੁਪਰੀਮ ਕੋਰਟ ਦੇ ਜਸਟਿਸ ਨੇ ਕਮੇਟੀ ਡਿਸਾਈਡ ਕੀਤੀ, ਉਹਨਾਂ ਨੇ ਆਪਣੀ ਰਿਪੋਰਟ ਸੁਪਰੀਮ ਕੋਰਟ ਨੂੰ ਦੇ ਦਿੱਤੀ, ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਦੇ ਦਿੱਤੀ। ਉਹਦੇ 'ਚ ਪੰਜਾਬ ਦੇ ਕਈ ਪੁਲਿਸ ਅਫਸਰਾਂ ਨੂੰ ਦੋਸ਼ੀ ਡਿਕਲੇਅਰ ਕਰ ਦਿੱਤਾ ਗਿਆ ਕਿ ਉਹਨਾਂ ਦੀ ਗਲਤੀ ਹੈਗੀ, ਉਹਨਾਂ ਨੂੰ ਸਜ਼ਾ ਮਿਲੂਗੀ, ਕੋਈ ਸਸਪੈਂਡ ਹੋਊਗਾ, ਡਿਸਮਿਸ ਹੋਊਗਾ, ਕਿ ਇਹਨੂੰ ਚਾਰਜ ਸ਼ੀਟ ਕਰੂਗਾ। ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੜੱਤਣ ਭਰੀ ਹੈਗੀ ਆ ਰਵਨੀਤ ਸਿੰਘ ਬਿੱਟੂ ਦੇ ਦਿਲ ਦੇ ਵਿੱਚ ਚਰਨਜੀਤ ਚੰਨੀ ਦੇ ਮਸਲੇ ਦੇ ਵਿੱਚ। ਮੈਨੂੰ ਲੱਗਦਾ ਕਿ ਅਜਿਹਾ ਨਹੀਂ। ਹਾਂ, ਚਰਨਜੀਤ ਚੰਨੀ ਦੀ ਉਹ ਸਟੇਟਮੈਂਟ ਸੀ ਕਿ ਕਿਹੜੇ ਤੁਹਾਡੇ ਡਲੇ ਵੱਜ ਗਏ, ਉਹਨਾਂ ਨੂੰ ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ ਕਿ ਪ੍ਰਾਈਮ ਮਿਨਿਸਟਰ ਆ, ਉਹਨਾਂ ਨੂੰ ਚਾਹੀਦਾ ਸੀ ਕਿ ਰਾਹ ਕਿਸਾਨਾਂ ਨੇ ਰੋਕਿਆ ਹੈਗਾ ਔਰ ਕਿਸਾਨਾਂ ਤੇ ਇਹ ਵੀ ਨਹੀਂ ਤੁਸੀਂ ਲਾਠੀ ਚਾਰਜ ਕਰਦੇ ਕਿ ਗੋਲੀ ਚਲਾ ਦਿੰਦੇ, ਉਹ ਵੀ ਇੱਕ ਨਹੀਂ ਸੀ, ਉਹਨਾਂ ਨੂੰ ਸਮਝਾਇਆ ਜਾ ਸਕਦਾ। ਪਰ ਮੌਕੇ ਦੇ ਅਫਸਰਾਂ ਦਾ ਫੇਲਿਅਰ ਸੀ। ਜਿਹੜਾ ਵੀ ਉੱਥੇ ਪੁਲਿਸ ਅਫਸਰ ਹੈਗਾ ਸੀ, ਚਾਹੇ ਉਹ ਸਿਪਾਹੀ ਚਾਹੇ ਉਹ ਐਸਐਸਪੀ, ਉਹ ਰਿਸਪੌਂਸੀਬਲ ਸੀ, ਉਹਦੀ ਰਿਸਪੌਂਸੀਬਿਲਟੀ ਸੀ। ਇਹਨਾਂ ਨੂੰ ਚਾਹੀਦਾ ਸੀ ਕਿ ਚਰਨਜੀਤ ਚੰਨੀ ਨੂੰ ਕਿ ਅਗਲੇ ਦਿਨ ਪ੍ਰਾਈਮ ਮਿਨਿਸਟਰ ਨੂੰ ਮਿਲਦੇ ਕਿ ਸਰ ਇਹ ਹੈਗੀ ਆ, ਮੈਂ ਉਹ ਪੁਲਿਸ ਅਫਸਰ ਸਸਪੈਂਡ ਕਰ ਦੇ ਕਿ ਨੇ। ਚਰਨਜੀਤ ਚੰਨੀ ਦੀ ਇੰਨੀ ਗਲਤੀ ਕਿ ਸੇਮ ਡੇ ਉਸੇ ਵੇਲੇ ਜਦੋਂ ਨੂੰ ਪਤਾ ਲੱਗਾਗਾ ਕਿ ਉਹਨਾਂ ਨੂੰ ਅਫਸਰਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ, ਈਵਨ ਕਿ ਡਿਸਮਿਸ ਕਰ ਦੇਣਾ ਚਾਹੀਦਾ। ਜੇ ਕੋਈ ਸਟੇਟ ਸਿਵਲ ਸਰਵਿਸ ਦੇ ਹੁੰਦੇ, ਕੋਈ ਪੀਪੀਐਸ ਅਫਸਰ ਦੇ ਡਿਸਮਿਸ, ਤੇ ਜੇ ਕੋਈ ਆਈਪੀਐਸ ਅਫਸਰ ਸੀ ਉਹਨੂੰ ਇਮੀਡੀਏਟ ਡਿਸਮਿਸ ਕਰਕੇ ਪ੍ਰਾਈਮ ਮਿਨਿਸਟਰ ਆਫਿਸ ਨੂੰ ਭੇਜ ਦਿੰਦੇ, ਤਦ ਵੀ ਡਿਸਮਿਸ ਮੰਨੇ ਜਾਣੇ। ਉਹਨਾਂ ਨੇ ਇਹ ਗਲਤੀ ਔਰ ਅਗਲੇ ਦਿਨ ਪ੍ਰਾਈਮ ਮਿਨਿਸਟਰ ਨੂੰ ਮਿਲ ਲੈਂਦੇ ਹੈਗੇ, ਇਹ ਨਹੀਂ ਗਲਤੀ। ਪਰ ਇਹ ਕਹਿ ਦੇਣਾ ਕਿ ਉਹਨਾਂ ਦੀ ਸ਼ਰਾਰਤ ਆ, ਮੈਂ ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਧੱਕਾ ਕਰ ਰਹੇ ਨੇ। ਦੂਜੀ ਗੱਲ, ਜੇ ਕਹਿ ਰਹੇ ਨੇ ਕਿ operation blue star Indira Gandhi ਦੀ ਗਲਤੀ ਸੀ, ਤੇ ਪੰਜਾਬ ਦੀ ਜਨਤਾ ਰਵਨੀਤ ਸਿੰਘ ਬਿੱਟੂ ਤੋਂ ਇਹ ਵੀ ਉਮੀਦ ਕਰਦੀ ਹੈਗੀ ਕਿ ਜੇ ਪੰਜਾਬ ਦੇ ਵਿੱਚ ਬੇਕਸੂਰ ਮੁੰਡਿਆਂ ਦੇ ਝੂਠੇ ਮੁਕਾਬਲੇ ਹੋਏ, ਬੇਕਸੂਰ ਮੁੰਡਿਆਂ ਨੂੰ ਮਾਰਿਆ ਗਿਆ, ਬੇਕਸੂਰ ਬੱਚਿਆਂ ਨੂੰ ਮਾਰਿਆ ਗਿਆ, ਧੀਆਂ ਭੈਣਾਂ ਨੂੰ ਮਾਰਿਆ ਗਿਆ, ਲਵਾਰਸ ਲਾਸ਼ਾਂ ਕਹਿ ਕੇ ਜਿਹੜਾ ਪੈਂਤੀ ਹਜ਼ਾਰ ਬੰਦਾ ਮਾਰਿਆ ਪੰਜਾਬ ਦਾ, ਫਿਰ ਉਹਦੇ ਵਾਸਤੇ ਕਹੋ ਕਿ ਮੇਰਾ ਦਾਦਾ ਤੇ ਕੇਪੀਐਸ ਗਿੱਲ ਵੀ ਜ਼ਿੰਮੇਵਾਰ ਸੀ। ਪੰਜਾਬ ਦੇ ਵਿੱਚ ਘਰਾਂ ਦੇ ਘਰ ਉੱਜੜ ਗਏ, ਸੁਹਾਗ ਉਜੜ ਗਏ, ਧੀਆਂ ਦੇ ਘਰ ਉਜੜੇ ਗਏ, ਕੁੱਖਾਂ ਉਜੜੇ ਗਈਆਂ ਹੈਗੀਆਂ। ਕਹੋ ਕਿ ਉਸ ਸਮੇਂ ਦੀ ਪੰਜਾਬ ਸਰਕਾਰ ਜ਼ਿੰਮੇਵਾਰ ਸੀ। ਉਸ ਸਮੇਂ ਕੌਣ ਮੁੱਖ ਮੰਤਰੀ ਸੀ? ਬੇਅੰਤ ਸਿੰਘ। ਉਸ ਸਮੇਂ ਡੀਜੀਪੀ ਕੌਣ ਸੀ? ਰਬੈਰੋ। ਰਬੈਰੋ ਤੋਂ ਬਾਅਦ ਕੇਪੀਐਸ ਗਿੱਲ।
ਪਰ ਉਹ ਪਰ ਉਹ ਤਾਂ ਸ਼ਹੀਦ।
ਉਹ ਉਹ ਵੀ ਕਹਿਣ, ਉਹ ਵੀ ਕਹਿਣ ਜੇ ਅੱਜ ਤੁਸੀਂ ਇਹ ਮੰਨਦੇ ਕਾਂਗਰਸ ਛੱਡਣ ਤੋਂ ਬਾਅਦ ਉਹ ਸਾਰੀ ਦੁਨੀਆ ਕਹਿੰਦੀ ਕਿ indira gandhi ਦੀ ਗਲਤੀ ਆ, ਬਹੁਤ ਸਾਰੇ ਲੋਕਾਂ ਨੇ ਕਹਿ ਦਿੱਤਾ indira gandhi ਦੀ ਗਲਤੀ ਆ।
ਹੂੰ
ਪਿੱਛੇ ਜੇ ਜਿਹੜੇ ਸਤਿਆਪਾਲ ਮਲਕ ਸਾਹਿਬ ਉਹ ਕਹਿ ਰਹੇ ਗਲਤੀ, ਜੇ ਗਲਤੀ ਸੀ ਤੂੰ ਕਦੀ ਪਾਰਲੀਮੈਂਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰਾਹੁਲ ਗਾਂਧੀ ਮਾਫੀ ਮੰਗੇ, ਸੋਨੀਆ ਗਾਂਧੀ ਮਾਫੀ ਮੰਗੇ, ਕਦੀ ਕਿਹਾ?
ਹੂੰ
ਮੈਨੂੰ ਲੱਗਦਾ ਕਿ ਪੋਲੀਟੀਕਲ ਖੈਰ ਆ, bjp ਦਾ ਏਜੰਡਾ ਕੀ। ਫਿਰ ਉਹਦੇ ਚ ਰਵਨੀਤ ਸਿੰਘ ਬਿੱਟੂ ਨੇ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਦੀ ਕਿਤਾਬ ਪੜ੍ਹੀ ਆ, ਮਾਈ ਕੰਟਰੀ ਮਾਈ ਲਾਈਫ, ਜਿਹਦੇ ਜੋ ਕਹਿੰਦੇ ਨੇ ਕਿ ਅਸੀਂ ਦੁਰਗ indira gandhi ਨੂੰ ਦੁਰਗਾ ਮਾਤਾ ਕਿਹਾ ਵੀ ਤੂੰ ਦੇਖਣਾ ਅਟੈਕ ਕਰ ਤੇ ਦਰਬਾਰ ਸਾਹਿਬ ਖਾਲੀ ਕਰਾ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਗਲਤ ਰਾਹਾਂ ਤੇ ਚੱਲ ਰਹੇ ਨੇ, ਗਲਤ ਕਰ ਰਹੇ ਹੈਗੇ ਨੇ, ਸੋਚ ਸਮਝ ਕੇ ਕਰਨਾ। ਔਰ ਇਹ ਸੱਚਾਈ ਆ ਕਿ indira gandhi ਦੀ ਇੱਥੋਂ ਤੱਕ ਕਿ ਸਤੀਸ਼ ਜੈਕਬ, ਬਹੁਤ ਸਾਰੇ ਜਿਹੜੇ ਰਾਈਟਰਾਂ ਨੇ, ਬਹੁਤ ਸਾਰੇ ਜਰਨਲਿਸਟਾਂ ਨੇ, ਬਹੁਤ ਸਾਰੇ ਅਫਸਰਾਂ ਨੇ, ਬਹੁਤ ਸਾਰੇ ਪੋਲੀਟੀਸ਼ੀਅਨਾਂ ਨੇ, ਉਹ ਸਾਰਿਆਂ ਨੇ ਕਿਹਾ ਕਿ indira gandhi ਦੀ ਗਲਤੀ ਸੀ ਦਰਬਾਰ ਸਾਹਿਬ ਤੇ ਅਟੈਕ ਕਰਨਾ, ਅਕਾਲ ਤਖਤ ਢਾਉਣਾ ਹੈਗਾ।
ਤੇਰੇ ਤੁਸੀਂ ਅੱਜ ਕਹਿ ਰਹੇ ਹੋ, ਤੁਹਾਡੇ ਕਹਿਣ ਦੇ ਨਾਲ ਗਲਤੀ ਵੱਡੀ ਨਹੀਂ ਹੋ ਜਾਣੀ। ਉਹ ਦੁਖਾਂਤ ਆ, ਉਹ ਕਾਂਗਰਸ ਦਾ ਦੁਖਾਂਤ, ਤੁਹਾਨੂੰ ਇਹ ਸਹਿਣਾ ਪੈਣਾ ਗਾ। ਅੱਜ ਤੁਸੀਂ ਸਾਰੀ ਉਮਰ ਕਾਂਗਰਸ ਦਾ ਖਾ ਪੀ ਕੇ ਤੇ ਕਹਿ ਰਹੇ ਹੋ ਕਿ ਉਹ ਗਲਤੀ ਸੀ, ਮਤਲਬ ਪਹਿਲਾਂ ਕਿਉਂ ਨਹੀਂ ਕਹੇ? ਸਵਾਦ ਤਾਂ ਹੁੰਦਾ ਰਵਨੀਤ ਸਿੰਘ ਬਿੱਟੂ ਸਾਹਿਬ ਪੰਜਾਬ ਦੇ ਜਨਤਾ ਕਹਿੰਦੇ ਇਹਨੇ ਗੱਲ ਕੀਤੀ ਕਿ ਪਾਰਲੀਮੈਂਟ ਦੇ ਵਿੱਚ ਕਹਿੰਦੇ ਕਿ ਸਾਡੀ ਉਸ ਸਮੇਂ ਦੀ ਸਰਕਾਰ, ਉਸ ਸਮੇਂ ਦੇ ਮੁੱਖ ਪ੍ਰਧਾਨ ਮੰਤਰੀ indira gandhi ਗਲਤੀ। ਪਹਿਲਾਂ ਤੇ ਸਾਰੇ ਇੰਦਰਾ indira gandhi ਦੇ ਪੋਤੇ ਕੋਦੇ ਵੀ ਪੈਰੀ ਹੱਥ ਲਾਉਂਦੇ ਰਹੇ ਨੇ ਤੇ ਅੱਜ ਕਹਿ ਰਹੇ ਨੇ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਪਤਾ ਨਹੀਂ ਪੰਜਾਬ ਦੇ ਵਿੱਚ ਕਿਸ ਮਸਲੇ ਦੀ ਸਿਆਸਤ ਕਰਨਾ ਚਾਹੁੰਦੇ ਨੇ, ਕਿ ਚੰਨੀ ਨੂੰ ਬਦਨਾਮ ਕਰਕੇ ਸਿਆਸਤ ਕਰਨਾ ਚਾਹੁੰਦੇ ਨੇ, ਕਿ ਹੁਣ bjp ਦਾ ਨਵਾਂ ਨਵਾਂ ਰੰਗ ਚੜ੍ਹਿਆ ਹੈਗਾ। ਤੇ ਜੇ bjp ਦਾ ਨਵਾਂ ਨਵਾਂ ਰੰਗ ਚੜ੍ਹਿਆ ਹੈਗਾ ਤੇ ਉਹਨਾਂ ਨੂੰ ਮਾਈ ਕੰਟਰੀ ਮਾਈ ਲਾਈਫ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਦੀ ਕਿਤਾਬ ਪੜ੍ਹ ਲੈਣੀ ਚਾਹੀਦੀ, ਤੇ ਉਹਨਾਂ ਦੀ ਹੱਲੇ ਵੀ ਉਹ ਸਾਡੇ ਵਿਚਕਾਰ ਨੇ ਅਡਵਾਨੀ ਸਾਹਿਬ, ਉਹਨਾਂ ਦੇ ਨਾਲ ਵੀ ਇੱਕ ਮੁਲਾਕਾਤ ਕਰ ਲੈਣੀ ਚਾਹੀਦੀ ਹੈ। ਇੱਥੋਂ ਤੱਕ ਕਿ ਜਿਹੜੇ ਸਵਾਮੀ ਕਿਹੜੇ ਹੈਗੇ ਨੇ ਜੀ,
ਸਰੂਪ ਸੁਬਰਮਨੀ।
ਸੁਬਰਾਮਣੀ, ਉਹਨਾਂ ਦੇ ਨਾਲ ਵੀ ਗੱਲ ਕਰ ਲੈਣੀ ਚਾਹੀਦੀ, ਉਹ ਕੀ ਕਹਿੰਦੇ ਹੈਗੇ ਨੇ। ਇਹ ਤੇ ਇਹ ਵੀ ਕਹਿੰਦੇ ਸੀ ਕਿ ਪ੍ਰਧਾਨ ਮੰਤਰੀ ਨੂੰ ਮੈਂ ਅਪੀਲ ਕਰਦਾ ਕਿ ਜੀ ਤੁਸੀਂ ਤਿੰਨ ਬਿੱਲ ਵਾਪਸ ਕਰ ਲਓ, ਅਸੀਂ ਬਲਵੰਤ ਸਿੰਘ ਰਾਜੋਆਣਾ ਨੂੰ ਮਾਫ ਕਰ ਦਾਂਗੇ। ਤੁਸੀਂ ਉਸ ਤੋਂ ਵੀ ਮੁੱਕਰ ਗਏ ਅੱਗੇ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਤਿੰਨ ਵਾਰਾਂ ਐਮਪੀ ਰਹਿ ਚੁੱਕੇ ਪੰਜਾਬ ਦੇ, ਪੰਜਾਬ ਦੀ ਜਨਤਾ, ਪੰਜਾਬ ਦੀ ਜਵਾਨੀ, ਪੰਜਾਬ ਦੇ ਮੁੰਡੇ ਉਹ ਵੀ ਚਾਹੁੰਦੇ ਕਿ ਅਸੀਂ ਵੀ ਰਵਨੀਤ ਸਿੰਘ ਬਿੱਟੂ, ਕਿਉਂਕਿ ਪੋਲੀਟੀਸ਼ਨ ਹਨ, ਜਵਾਨੀ ਵੇਲੇ ਬਣ ਗਏ ਨੇ, ਦਾਦੇ ਦੀਆਂ ਕੀਤੀਆਂ ਹੋਈਆਂ ਕਮਾਈਆਂ ਕਰਕੇ ਤੁਸੀਂ ਐਮਪੀ ਬਣ ਗਏ। ਪਰ ਅਜਿਹੀਆਂ ਸਟੇਟਮੈਂਟਾਂ ਨਹੀਂ ਦਿਓ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਤੁਸੀਂ ਪਤਾ ਨਹੀਂ ਕਿਉਂ ਹੁਣ bjp ਦਾ ਨਵਾਂ ਰੰਗ ਚੜ੍ਹਿਆ, ਕਿਹੜੀਆਂ ਗੱਲਾਂ ਕਰਨੇ ਚਾਹੁੰਦੇ ਅਗਲੇ। ਤੁਸੀਂ ਤਾਂ ਬਹੁਤ ਸਾਰੇ ਲੋਕਾਂ ਨੂੰ ਗਾਲਾਂ ਕੱਢਦੇ ਵੀ ਤੇ ਗਾਲਾਂ ਖਾਂਦੇ ਵੀ ਆਨਲਾਈਨ। ਘੱਟੋ ਘੱਟ ਪੰਜਾਬ ਦੇ ਲੀਡਰ ਕੋਈ ਵੀ ਹੋਵੇ, ਕਿਸੇ ਪਾਰਟੀ ਦਾ ਲੀਡਰ ਵੀ ਹੋਵੇ, ਉਹਨਾਂ ਨੂੰ ਅਜਿਹੀਆਂ ਸਿਆਣੀਆਂ ਗੱਲਾਂ ਕਰਨਾ ਚਾਹੀਦਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਜੇ ਉਹ ਕਹਿੰਦੇ ਨਾ ਕਿ ਉਦੋਂ ਉਦਘਾਟਨ ਕਰ ਲੈਂਦੇ ਹੈਗੇ ਪ੍ਰਾਈਮ ਮਿਨਿਸਟਰ, ਤੇ ਉਦਘਾਟਨ ਕਰਨ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਨੇ ਪੰਜਾਬ ਨੂੰ ਕੀ ਦਿੱਤਾ? ਜਿੱਦਣ ਚੰਨੀ ਸਾਹਿਬ ਦੀ ਸਰਕਾਰ ਵੇਲੇ ਤੁਸੀਂ ਕਹਿੰਦੇ ਕਿ ਦੋਸ਼ੀ ਆ ਚੰਨੀ ਸਾਹਿਬ, ਉਸ ਤੋਂ ਪਹਿਲਾਂ ਸੈਂਟਰ ਸਰਕਾਰ ਨੇ ਪੰਜਾਬ ਨੂੰ ਕੀ ਗੱਫੇ ਦੇ ਦਿੱਤੇ? ਉਦੋਂ ਦਿਨ ਦਾ ਛੱਡ ਲਓ, ਉਸ ਤੋਂ ਬਾਅਦ ਪੰਜਾਬ ਦੇ ਗੱਫੇ ਕੀ ਦੇ ਦਿੱਤੇ ਪੰਜਾਬ ਨੂੰ ਸੈਂਟਰ ਸਰਕਾਰ ਨੇ? ਅੱਜ ਕੀ ਦੇ ਦਿੱਤੇ ਹੈਗੇ ਨੇ? ਜਾਂ ਕੱਲ੍ਹ ਨੂੰ ਸਰਕਾਰ ਆਊਗੀ ਤਾਂ ਤੁਸੀਂ ਕੀ ਲੈ ਆਓਗੇ? ਤੁਸੀਂ ਇਹ ਦੱਸੋ, ਪਾਰਲੀਮੈਂਟ ਦੇ ਵਿੱਚ ਰਹੇ ਨੇ, ਤੁਹਾਡੀ ਅਮਿਤ ਸ਼ਾਹ ਸਾਹਿਬ ਦੇ ਨਾਲ ਵੀ ਕਾਂਗਰਸ ਪਾਰਟੀ ਕਹਿੰਦੇ ਕਿ ਬੜੇ ਚੰਗੇ ਸੰਬੰਧ, ਤੁਸੀਂ ਲੁਧਿਆਣੇ ਵਾਸਤੇ ਕਿਹੜਾ ਵੱਡਾ ਪ੍ਰੋਜੈਕਟ ਲੈਣ ਦੇ ਲੈ ਆਂਦਾ ਹੈਗਾ ਨਾ? ਪੰਜਾਬ ਦੇ ਕਿਸੇ ਵੀ ਕਿੰਨੇ ਕਿਸੇ ਵੀ ਐਮਪੀ ਨੇ ਕੀ ਕੁਝ ਕੀਤਾ ਹੈਗਾ, ਪਾਰਲੀਮੈਂਟ ਦਾ ਰਿਕਾਰਡ ਬੋਲਦਾ ਹੈਗਾ ਕਿ ਤੁਸੀਂ ਕਿੰਨੀ ਐਮਪੀ ਲੈਡ ਫੰਡ ਖਰਚ ਕੀਤਾ, ਕਿਹੜੇ ਡਿਵੈਲਪਮੈਂਟ ਲੈ ਗਏ, ਕੀ ਕੁਝ ਕੀਤਾ, ਸਾਰੀ ਜਨਤਾ ਨੂੰ ਪਤਾ ਹੈ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਇਸ ਚਰਚਾ ਦੇ ਵਿੱਚ ਇੰਨਾ ਹੀ। ਦੋ ਤਿੰਨ ਮੁੱਦਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।